ਉਹਦੇ ਪੁੱਠੇ ਦਿਨ ਪਹਿਲਾਂ ਤੋਂ ਸ਼ੁਰੂ ਹੋ ਚੁੱਕੇ ਆ, ਸਾਲ 6 ਮਹੀਨਿਆਂ ਤੋਂ ਹੀ, ਜਦੋਂ ਦੇ ਉਹਨੇ ਪੱਤਰਕਾਰਾਂ ਨਾਲ, ਆਮ ਲੋਕਾਂ ਨਾਲ ਪੰਗੇ ਲੈਣੇ ਸ਼ੁਰੂ ਕੀਤੇ ਆ। ਮੈਂ ਕਹਿ ਰਿਹਾ ਤੁਹਾਨੂੰ, ਉਹਦੇ ਤਾਬੂਤ ਦਾ ਇਹ ਆਖਰੀ ਕਿੱਲ ਸਾਬਤ ਹੋਊਗਾ ਇਹ ਧਰਨਾ। ਜਾਂ ਤਾਂ ਚੰਦ ਚੁੰਦ ਤੇ ਕੋਈ ਹੋਰ ਟਾਪੂ ਟੂਪੂ ਲਈ ਬੈਠੇ ਆ, ਉੱਥੇ ਸਰਕਾਰ ਬਣਾਉਣ ਦੀ ਗੱਲ ਕਰ ਰਹੇ ਹੋਣਗੇ। ਪੰਜਾਬ 'ਚ ਤਾਂ ਸੋਚ ਵੀ ਨਹੀਂ ਸਕਦੇ ਇਹ। ਇਹਨਾਂ 'ਚੋਂ 90% ਬੰਦੇ ਆ ਜਿਹੜੇ ਉਹ ਆਸਟ੍ਰੇਲੀਆ, ਅਮਰੀਕਾ, ਕੈਨੇਡਾ ਦੇ ਵੀਜ਼ੇ ਲਵਾਈ ਬੈਠੇ ਆ। ਜਿੱਦਣ ਰਿਜ਼ਲਟ ਆਇਆ 27 ਦਾ, ਮੇਰੀ ਗੱਲ ਯਾਦ ਰੱਖਿਓ ਜੀ, ਟਿਕਟਾਂ ਐਡਵਾਂਸ 'ਚ ਬੁੱਕ ਹੋਣਗੀਆਂ ਇਹਨਾਂ ਦੀਆਂ।
ਤੁਹਾਡੀ ਨਾਲ ਜਿਹਦੀ ਸ਼ਕਲ ਮਿਲਦੀ ਸੀ, ਉੱਤੇ ਜਾਨਲੇਵਾ ਹਮਲਾ ਹੋਇਆ। ਤੁਸੀਂ ਕਿਹਾ ਵੀ ਹਮਲਾ ਤੁਹਾਡੇ ਤੇ ਹੋਣਾ ਸੀਗਾ। ਉਸ ਤੋਂ ਬਾਅਦ ਤੁਹਾਡੀ ਸਿਕਿਉਰਿਟੀ ਵੀ ਤੁਹਾਨੂੰ ਮਿਲੀ ਹੈਗੀ। ਕੀ ਲੱਗਦਾ ਹੈ ਕਿ ਜਿਸ ਤਰੀਕੇ ਤੁਸੀਂ ਖੁੱਲ੍ਹ ਕੇ ਬੋਲ ਰਹੇ ਹੋ, ਧਮਕੀਆਂ ਹਜੇ ਵੀ ਆ ਰਹੀਆਂ ਨੇ, ਸਰਕਾਰ ਵੱਲੋਂ ਦਵਾਈਆਂ ਜਾ ਰਹੀਆਂ ਜਾਂ ਗੈਂਗਸਟਰ ਨੇ, ਕੌਣ ਹੈ ਤੁਹਾਡੇ?
ਕਰਨ ਜੀ, ਜਿਉਂਦੇ ਸਾੜਨ ਦੀਆਂ ਗੱਲਾਂ ਹੋ ਰਹੀਆਂ। 16 ਜੂਨ ਨੂੰ ਮੇਰੇ ਤੇ ਅਟੈਕ ਹੋ ਜਾਂਦਾ। ਚਲੋ ਮੇਰਾ ਹਮਸ਼ਕਲ ਸੀ, ਮੇਰੇ ਤੋਂ 50 ਮੀਟਰ ਦੀ ਦੂਰੀ ਤੇ, ਮਤਲਬ ਮੈਂ ਉਹ ਗੇਟ 'ਚ ਖੜਾ, 50 ਮੀਟਰ ਦੂਰੀ ਤੇ ਮੇਰੇ ਹਮਸ਼ਕਲ ਦੇ ਉੱਤੇ ਅਟੈਕ ਹੋ ਗਿਆ। ਇਹ ਚੀਜ਼ਾਂ ਦੇ ਐਵੀਡੈਂਸ ਪੁਲਿਸ ਨੂੰ ਮਿਲੇ, ਸਾਨੂੰ ਨਹੀਂ ਦੱਸਿਆ। ਤੁਸੀਂ ਦੇਖੋ, 16 ਨੂੰ ਅਟੈਕ ਹੋਇਆ, ਮੈਨੂੰ ਤਾਂ 18 ਨੂੰ ਸ਼ਾਮ ਨੂੰ ਦੱਸਿਆ ਪੁਲਿਸ ਨੇ। ਪੰਜਾਬ 'ਚ ਹਿੰਦੂ ਹੋਣਾ ਗੁਨਾਹ?
ਮੁਲਕ 'ਚ ਸੇਫ ਹੈ ਹਿੰਦੂ?
ਮੁਲਕ 'ਚ ਹਿੰਦੂ ਸੇਫ ਹੈ। ਜਿੱਥੇ ਜਿੱਥੇ ਤੁਸੀਂ ਦੇਖੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤ੍ਰਿਣਮੂਲ ਕਾਂਗਰਸ ਵਰਗੀਆਂ ਸਰਕਾਰਾਂ ਨੇ, ਉੱਥੇ ਦੇਖੋ ਜੇ ਨਹੀਂ ਹਿੰਦੂਆਂ ਦਾ ਘਾਣ ਹੋ ਰਿਹਾ। ਕੀ ਤੁਸੀਂ ਬੰਗਾਲ 'ਚ ਜੋ ਹਿੰਦੂਆਂ ਨਾਲ ਹੋ ਰਿਹਾ, ਇਸ ਚੀਜ਼ ਨੂੰ ਡਿਨਾਈ ਕਰ ਸਕਦੇ ਹੋ? ਜਦੋਂ ਪੰਜਾਬ ਦੇ ਹਾਲਾਤ ਸੁਧਰਨ ਲੱਗਦੇ ਆ, ਉਦੋਂ ਕੋਈ ਨਾ ਕੋਈ ਅੰਮ੍ਰਿਤਪਾਲ ਵਰਗਾ ਪੈਦਾ ਹੋ ਜਾਂਦਾ। ਕੌਣ ਪੈਦਾ ਕਰਦਾ ਹੈ?
ਤੁਹਾਨੂੰ ਕੀ ਲੱਗਦਾ ਕਿ ਅੰਮ੍ਰਿਤਪਾਲ ਵਰਗਾ ਕੌਣ ਪੈਦਾ ਕਰਦਾ?
ਫਿਰ ਕਹਿੰਦਾ ਏਜੰਸੀਆਂ ਦੀਆਂ ਖੇਡਾਂ ਇਹ।
ਏਜੰਸੀਆਂ ਮੁਲਕ ਦੀਆਂ ਜਾਂ ਬਾਹਰ?
ਬਾਹਰਲੀਆਂ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਮੈਂ ਹਾਂ ਕਰਨ। ਵਫਾਦਾਰੀਓਂ ਮੁਕਰੇ ਕੁੱਤੇ ਪਰਲੋ ਹੈ। ਪੰਜਾਬ 'ਚ ਜਿਵੇਂ ਪਰਲੋ ਚੱਲ ਰਹੀ ਹੁੰਦੀ ਹੈ, ਕਿਉਂਕਿ ਹੱਕ ਹਲਾਲ ਦੀ ਗੱਲ ਜਿਹੜਾ ਕਰਦਾ ਹੈ ਉਹਦੀ ਜ਼ਬਾਨਬੰਦੀ ਕੀਤੀ ਜਾ ਰਹੀ ਭਗਵੰਤ ਸਰਕਾਰ ਵੱਲੋਂ। ਜਦੋਂ ਤੋਂ ਲੋਕ ਆਵਾਜ਼ ਦਾ ਫੇਸਬੁੱਕ ਪੇਜ ਬੰਦ ਕੀਤਾ ਗਿਆ, ਲੋਕਾਂ ਦੇ ਵਿੱਚ ਇੱਕ ਗੁੱਸੇ ਦੀ ਲਹਿਰ ਹੈ। ਸਾਡੇ ਨਾਲ ਹਿੰਦੂ ਲੀਡਰ ਨੇ ਸੰਦੀਪ ਪਾਠਕ। ਅੱਜ ਬਠਿੰਡੇ ਇਕੱਠ ਹੈ, ਇਕੱਠ ਤੋਂ ਪਹਿਲਾਂ ਦੀ ਤਸਵੀਰਾਂ। ਬਾਈ, ਕਿਵੇਂ ਦੇਖਦੇ ਹੋ ਪੰਜਾਬ 'ਚ ਕੀ ਚੱਲ ਰਿਹਾ? ਲੱਗ ਰਿਹਾ ਜਿਵੇਂ ਪਰਲੋ ਹੁੰਦੀ ਹੈ ਜਾਂ ਪੰਜਾਬ ਕਿਸੇ ਹੋਰ ਪਾਸੇ ਤੁਰ ਪਿਆ?
ਕਰਨ ਜੀ, ਮੈਂ ਨਾ ਜਿਹੜੇ ਸਾਡੇ ਪੱਤਰਕਾਰ ਵੀਰ ਨੇ ਜਾਂ ਜਿਹੜੇ ਪੰਜਾਬ ਲਈ ਹਾਅ ਦਾ ਨਾਅਰਾ ਮਾਰਦੇ ਆ, ਉਹਨਾਂ ਨੇ ਇਸ ਗੱਲ ਨੂੰ ਸਮਝਣ 'ਚ ਤੁਸੀਂ ਬਹੁਤ ਦੇਰੀ ਕਰਤੀ। ਇਹ ਜਦੋਂ 2022-23 'ਚ ਸਭ ਤੋਂ ਪਹਿਲਾਂ ਲੋਕ ਆਵਾਜ਼ ਤੇ ਆਰਐਮਬੀ ਬੰਦ ਹੋਏ ਆ ਨਾ, ਮੈਂ ਉਦੋਂ ਵੀ ਹਿੰਟ ਦਿੱਤਾ ਸੀ ਇਹਨਾਂ ਨੂੰ। ਮੈਂ ਕਿਹਾ ਯਾਰ, ਜੋ ਸਰਕਾਰ ਦੀ ਨੀਤੀ ਹੈ ਆਪਣੇ ਲਈ ਕੋਈ ਬਾਹਲੀ ਵਧੀਆ ਹੈ ਨਹੀਂ। ਇਹਨਾਂ ਨੂੰ ਜਿਹੜਾ ਪੰਜਾਬ ਦੀ ਗੱਲ ਕਰਦਾ, ਜਿਹੜਾ ਕੋਈ ਤੱਥਾਂ ਦੇ ਆਧਾਰ ਤੇ ਗੱਲ ਕਰਦਾ, ਉਹ ਬੰਦਾ ਚੁੱਭਦਾ। ਤੁਹਾਨੂੰ ਇੱਕ ਕੋਈ ਨੀਤੀ ਬਣਾਉਣੀ ਚਾਹੀਦੀ ਹੈ। ਤੁਹਾਨੂੰ ਲੀਗਲੀ ਇੰਨਾ ਸਾਊਂਡ ਹੋਣ ਦੀ ਲੋੜ ਹੈ। ਪੱਤਰਕਾਰ ਵੀਰਾਂ ਨੂੰ, ਜਿੰਨੇ ਵੀ ਸਾਡੇ ਚੈਨਲ ਵਾਲੇ ਵੀਰ ਨੇ, ਤੁਹਾਨੂੰ ਆਪਦੀ ਇੱਕ ਟੀਮ ਤਿਆਰ ਕਰਨੀ ਚਾਹੀਦੀ ਹੈ, ਕਿਉਂਕਿ ਇਹ ਸਰਕਾਰ ਹੈ ਜਿਹੜੀ, ਇਹ ਐਡੀ ਬੇਸ਼ਰਮਾਂ ਦੀ ਸਰਕਾਰ ਹੈ। ਆਪਾਂ ਨੂੰ ਤਾਂ ਕਹਿ ਲਓ ਵੀ ਹਾਈ ਕੋਰਟ ਦੇ ਵਿੱਚ ਇੱਕ ਪੱਕਾ ਹੀ ਉੱਥੇ ਆਪਦਾ ਚੈਂਬਰ ਲੈ ਲੈਣਾ ਚਾਹੀਦਾ।
ਜੇ ਆਪਾਂ ਇਸ ਸਰਕਾਰ ਦੇ ਨਾਲ ਲੜਨਾ, ਜੇ ਅਸੀਂ ਲੋਕਾਂ ਦੀ ਆਵਾਜ਼ ਬੇਝਿਜਕ ਹੋ ਕੇ ਚੱਕਣਾ ਚਾਹੁੰਦੇ ਆ, ਕਿਉਂਕਿ ਤੁਸੀਂ ਦੇਖੋ ਵੀ ਬਹੁਤ ਜਿਹੜੇ ਉਹ ਹੈ ਚੈਨਲ ਜਿਹੜੇ ਹੈ, ਇਹਨਾਂ ਨੇ ਇਸੇ ਤਰ੍ਹਾਂ ਬੰਦ ਕਰਤੇ, ਠੀਕ ਹੈ। ਉਹ ਚੈਨਲ ਬੰਦ ਕਰਨੇ ਜਿਹੜੇ ਬੇਸਿਕਲੀ ਇਹ ਲੋਕਾਂ ਦੀ ਆਵਾਜ਼ ਨੂੰ ਦਬਾਉਣਾ, ਠੀਕ ਹੈ ਨਾ। ਇਹਨਾਂ ਤੋਂ ਬਰਦਾਸ਼ਤ ਨਹੀਂ ਹੁੰਦਾ ਜਦੋਂ ਕੋਈ ਬੰਦਾ ਪੰਜਾਬ ਦੀ ਗੱਲ ਕਰਦਾ, ਪੰਜਾਬ ਦੀ ਆਵਾਜ਼ ਚੁੱਕਦਾ। ਇਹ ਉਹੀ ਭਗਵੰਤ ਮਾਨ ਹੈ ਜਿਹੜਾ ਕਹਿੰਦਾ ਸੀ ਸਵਾਲ ਪੁੱਛੋ। ਇਹ ਉਹੀ ਭਗਵੰਤ ਮਾਨ ਹੈ ਜਿਹੜਾ ਕਹਿੰਦਾ ਸੀਗਾ ਜੀ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਹਾਂ ਸੇ ਚਲਾ ਹੋਤਾ ਹੈ। ਜਦੋਂ ਲੋਕਾਂ ਦੀਆਂ ਮਤਲਬ ਤੁਸੀਂ ਗੱਲਾਂ ਨਾ ਸੁਣੋਗੇ, ਲੋਕਾਂ ਦੀਆਂ ਸਮੱਸਿਆਵਾਂ ਨੂੰ ਨਾ ਸਮਝੋਗੇ, ਤਾਂ ਲੋਕਾਂ 'ਚ ਫਰਸਟ੍ਰੇਸ਼ਨ ਆਊਗੀ। ਇਹ ਉਹੀ
ਉਹੀ ਭਗਵੰਤ ਮਾਨ ਕਹਿੰਦਾ ਵੀ ਦਬਦਾ ਕਿੱਥੇ ਆ। ਤੁਹਾਨੂੰ ਲੱਗਦਾ ਵੀ ਦਬਦਾ ਇੱਥੇ ਆ ਜਦੋਂ ਸਵਾਲ ਹੁੰਦੇ?
ਇਹ ਦਬ ਗਿਆ ਜੀ। ਇਹ ਦਬਿਆ ਤਾਂ 2 ਸਾਲਾਂ ਦਾ ਪਿਆ ਜੀ। ਕੇਜਰੀਵਾਲ ਨੇ ਜਲੂਸ ਕੱਢ ਰੱਖਿਆ ਉਹਨੇ ਜੁੱਤੀ ਨਾਲ ਰੱਖਿਆ ਹੋਇਆ ਇਹਨੂੰ। ਕਿਸੇ ਤੋਂ ਆਪਣੇ ਤੋਂ ਲੁਕਿਆ ਵੀ ਕਿਹੜੀਆਂ ਸ਼ਰਤਾਂ ਤੇ ਕੰਮ ਕਰ ਰਿਹਾ। ਜਿਵੇਂ ਨਾ ਤੁਸੀਂ ਦੇਖਿਆ ਹੋਵੇ ਵੀ ਜਦੋਂ ਮਤਲਬ ਘਰ ਵਾਲੀ ਨਾਰਾਜ਼ ਹੋ ਜਾਂਦੀ ਹੈ ਤੇ ਭਾਂਡੇ ਜੇ ਖੜਕਾਉਣ ਲੱਗ ਜਾਂਦੀ ਹੈ ਜਾਂ ਮਤਲਬ ਹਨਾ, ਤੇ ਮਤਲਬ ਸਾਰੇ ਜਿਹੜੇ ਵਿਆਹੇ ਵਰੇ ਵੀਰ ਹੈ ਇਸ ਗੱਲ ਨੂੰ ਸਮਝਦੇ ਹੋਣਗੇ। ਤੇ ਇਹ ਤਾਂ ਉਹੀ ਜਿਹਾ ਗੱਲ ਹੈ, ਜਦੋਂ ਕੇਜਰੀਵਾਲ ਮਾੜੀ ਜੀ ਦੀ ਚੁੰਡੀ ਵੜਦਾ ਜਾਂ ਇਹਨੂੰ ਅੱਖਾਂ ਦਿਖਾਉਂਦਾ, ਜਾ ਕੇ ਪੀਜੀਆਈ ਦਾਖਲ ਹੋ ਜਾਂਦਾ। ਕੀ ਹੋ ਗਿਆ? ਡਿੱਗ ਪਏ ਸੀ ਭਗਵੰਤ ਮਾਨ ਜੀ, ਭਗਵੰਤ ਮਾਨ ਜੀ ਬਿਮਾਰ ਹੋ ਗਏ ਸੀਗੇ ਜੀ, ਹਨਾ ਜੀ। ਇਹ ਉਹਦੀ ਰੁੱਸ ਕੇ ਦਿਖਾਉਣ ਲੱਗ ਜਾਂਦਾ। ਮਤਲਬ ਇਹ
ਤੁਹਾਨੂੰ ਲੱਗਦਾ ਕਿ ਜੁਰਤ ਦੀ ਘਾਟ ਆ ਭਗਵੰਤ ਮਾਨ?
ਜੁਰਤ ਇਹਦੇ ਚ ਪਹਿਲੇ ਦਿਨੋਂ ਹੀ ਨਹੀਂ ਸੀ, ਜੁਰਤ ਇਹਦੇ ਚ ਪਹਿਲੇ ਦਿਨੋਂ ਹੀ ਨਹੀਂ ਸੀ। ਇਹ ਇੱਕ ਡਰਾਮੇਬਾਜ਼ ਬੰਦਾ, ਠੀਕ ਹੈ ਜੀ। ਇਹਨੇ ਡਰਾਮੇ ਕਰ ਕਰਕੇ ਪੰਜਾਬੀਆਂ ਨੂੰ ਇਮੋਸ਼ਨਲ ਕਰਕੇ ਉਹਨਾਂ ਨਾਲ ਖੇਡ ਖੇਡੀ। ਤੇ ਪੰਜਾਬੀ ਆਪਾਂ ਇਮੋਸ਼ਨਲ ਤਾਂ ਹੈਗੇ ਹੀ ਆ, ਇਹ ਤਾਂ ਗੱਲ ਮੰਨਣੀ ਪਊ। ਪੰਜਾਬੀ ਜਿੱਡਾ ਗੈਰਤਮੰਦ ਹੈ ਨਾ, ਪੰਜਾਬੀ ਜਿੱਡਾ ਅਣਖੀਲਾ, ਪੰਜਾਬੀ ਦੀ ਸਭ ਤੋਂ ਵੱਡੀ ਕਮਜ਼ੋਰੀ ਹੈ, ਪੰਜਾਬੀ ਓਡਾ ਇਮੋਸ਼ਨਲ ਵੀ ਹੈ, ਪਿੱਛੇ ਲੱਗੂ ਵੀ ਹੈ। ਇਹਨਾਂ ਦੇ ਨਲਾਇਕਾਂ ਦੇ ਪਿੱਛੇ ਲੱਗ ਕੇ ਇਮੋਸ਼ਨਲ ਹੋ ਕੇ, ਠੀਕ ਹੈ, ਸਰਕਾਰ ਬਣਾਤੀ ਇਹਨਾਂ ਦੀ। ਤੇ ਅੱਜ ਸਭ ਤੋਂ ਵੱਧ ਪੰਜਾਬੀਆਂ ਨੂੰ ਦੁੱਖ ਹੋ ਰਿਹਾ। ਲੋਕ ਕਹਿੰਦੇ ਸਾਡਾ ਜੀ ਕਰਦਾ ਤੇ ਮੂੰਹ ਤੇ ਚਪੇੜਾਂ ਮਾਰੀਏ ਜੀ ਵੀ ਇਹਦੀ ਸਪੋਰਟ ਕਰਦੇ ਰਹੇ ਆ।
2027 ਚ ਉਹ ਤਾਂ ਕਹਿੰਦੇ ਸਰਕਾਰ ਰਿਪੀਟ ਕਰਾਂਗੇ ਅਸੀਂ, ਤੁਸੀਂ ਕਹਿੰਦੇ ਹੋ ਵੀ ਪੰਜਾਬ ਕਹਿੰਦਾ ਚਪੇੜਾਂ ਮਾਰੀ। ਕੀ ਨਬਜ਼ ਕੀ ਕਹਿੰਦੀ ਹੈ?
ਇਹ ਕਿੱਥੇ ਕਹਿ ਰਿਹਾ ਸਰਕਾਰ ਬਣਾਉਣ ਨੂੰ ਜੀ? ਇਹ ਨਾ ਜਿਵੇਂ ਤੁਹਾਨੂੰ ਸ਼ਾਇਦ ਪਤਾ ਹੋਊਗਾ, ਕਹਿੰਦਾ ਵੀ ਚੰਦ ਤੇ ਨਹਿਰਾਂ ਨਿਕਲ ਰਹੀਆਂ, ਚੰਦ ਤੇ ਕਹਿੰਦਾ ਚੰਦ ਤੇ ਨਹਿਰਾਂ ਨਿਕਲ ਰਹੀਆਂ। ਤੇ ਇਹ ਉਸ ਹਿਸਾਬ ਨਾਲ ਹੈ, ਇਹ ਜਾਂ ਤਾਂ ਚੰਦ ਚੁੰਦ ਤੇ ਕੋਈ ਹੋਰ ਟਾਪੂ ਟੂਪੂ ਲਈ ਬੈਠੇ ਆ, ਉੱਥੇ ਸਰਕਾਰ ਬਣਾਉਣ ਦੀ ਗੱਲ ਕਰ ਰਹੇ ਹੋਣਗੇ। ਪੰਜਾਬ 'ਚ ਤਾਂ ਸੋਚ ਵੀ ਨਹੀਂ ਸਕਦੇ ਇਹ। ਇਹਨਾਂ ਚੋਂ 90% ਬੰਦੇ ਆ ਜਿਹੜੇ ਉਹ ਆਸਟ੍ਰੇਲੀਆ, ਅਮਰੀਕਾ, ਕੈਨੇਡਾ ਦੇ ਵੀਜ਼ੇ ਲਵਾਈ ਬੈਠੇ ਆ।
ਤੁਹਾਨੂੰ ਲੱਗਦਾ ਕਿ
ਜਿੱਦਣ ਰਿਜ਼ਲਟ ਆਇਆ 27 ਦਾ, ਮੇਰੀ ਗੱਲ ਯਾਦ ਰੱਖਿਓ ਜੀ, ਟਿਕਟਾਂ ਐਡਵਾਂਸ 'ਚ ਬੁੱਕ ਹੋਣਗੀਆਂ ਇਹਨਾਂ ਦੀਆਂ।
ਭਗਵੰਤ ਮਾਨ ਆਸਟ੍ਰੇਲੀਆ ਜਾਣਗੇ?
ਹਾਂਜੀ, ਤੇ ਉਹ 2800 ਕਿੱਲਾ ਸਾਂਭਣਾ ਵੀ ਹੋਊਗਾ ਜੀ, ਜਿਹਦੀਆਂ ਗੱਲਾਂ ਕਰ ਰਿਹਾ। ਤੁਹਾਡਾ ਪੱਤਰਕਾਰ ਚਾਰ ਭਾਈਚਾਰਾ ਹੀ ਕਰ ਰਿਹਾ, ਮੇਰੇ ਤਾਂ ਮਤਲਬ ਮੇਰੇ ਕੋਲ ਉਹਦਾ ਕੋਈ ਪੱਕਾ ਸਬੂਤ ਹੈ ਨਹੀਂ, ਪਰ
ਉਹਨਾਂ ਦੇ ਮਿੱਤਰ ਨੇ ਕਹੀ ਗੱਲ ਜਿਹੜੇ ਨਾਲ ਕਾਮੇਡੀ ਕਰਦੇ।
ਹਾਂ, ਕਹਿੰਦੇ 2800 ਜਿਹੜਾ ਕਿੱਲਾ, ਫਿਰ ਉੱਥੇ ਜਾ ਕੇ ਫਿਰ ਵਾਹੀ ਕਰੂਗਾ ਜੀ, ਹੋਰ ਤਾਂ ਕੋਈ ਹੱਲ।
ਕਿਉਂਕਿ ਪੰਜਾਬੀਆਂ ਦਾ ਦੁਤਕਾਰਿਆ ਅੱਜ ਤੱਕ ਲੋਟ ਨਹੀਂ ਆਇਆ।
ਆਖਰ 'ਚ
ਤੁਸੀਂ ਦੇਖੋ ਪੰਜਾਬੀਆਂ ਨੇ ਜਿਹਨੂੰ ਦੇਖੋ ਜਿੱਤਾਂ ਹਾਰਾਂ ਚੱਲਦੀਆਂ ਆਈਆਂ ਕਰਨ ਜੀ, ਕਦੇ ਕਾਂਗਰਸ ਆ ਗਈ, ਕਦੇ ਅਕਾਲੀ ਦਲ ਆ ਗਿਆ, ਕਦੇ ਭਾਜਪਾ ਆ ਗਿਆ, ਇਹ ਚੀਜ਼ਾਂ ਚੱਲਦੀਆਂ ਆਈਆਂ, ਠੀਕ ਹੈ। ਪਰ ਜਿਹਨੂੰ ਪੰਜਾਬੀ ਦਿਲੋਂ ਦੁਤਕਾਰ ਦਿੰਦੇ ਆ ਨਾ, ਉਹਦੇ ਪੈਰ ਨਹੀਂ ਲੱਗੇ ਅੱਜ ਤੱਕ। ਉਹ ਕਿਸੇ ਵੀ ਲੀਡਰ ਦੇ ਤੁਸੀਂ ਦੇਖ ਲਓ। ਤੇ ਆਮ ਆਦਮੀ ਪਾਰਟੀ ਨੂੰ ਪੰਜਾਬੀ ਬੁਰੀ ਤਰ੍ਹਾਂ ਦੁਤਕਾਰਨਗੇ, ਇਹਦੇ ਨਤੀਜੇ ਦੇਖਿਓ ਤੁਸੀਂ ਕੀ ਸਾਹਮਣੇ ਆਉਂਦੇ ਆ।
ਆਖਰੀ ਸਵਾਲ ਤੁਹਾਡੇ ਨਾਲ ਜੁੜਿਆ ਹੋਇਆ ਪੁੱਛਦਾ ਹੈਗਾ, ਤੁਹਾਡੀ ਨਾਲ ਜਿਹਦੀ ਸ਼ਕਲ ਮਿਲਦੀ ਸੀ ਉੱਤੇ ਜਾਨਲੇਵਾ ਹਮਲਾ ਹੋਇਆ, ਤੁਸੀਂ ਕਿਹਾ ਵੀ ਹਮਲਾ ਤੁਹਾਡੇ ਤੇ ਹੋਣਾ ਸੀਗਾ, ਉਸ ਤੋਂ ਬਾਅਦ ਤੁਹਾਡੀ ਸਿਕਿਉਰਿਟੀ ਵੀ ਤੁਹਾਨੂੰ ਮਿਲੀ ਹੈਗੀ। ਕੀ ਲੱਗਦਾ ਹੈ ਕਿ ਜਿਸ ਤਰੀਕੇ ਤੁਸੀਂ ਖੁੱਲ੍ਹ ਕੇ ਬੋਲ ਰਹੇ ਹੋ, ਧਮਕੀਆਂ ਹਜੇ ਵੀ ਆ ਰਹੀਆਂ ਨੇ, ਸਰਕਾਰ ਵੱਲੋਂ ਦਵਾਈਆਂ ਜਾ ਰਹੀਆਂ ਜਾਂ ਗੈਂਗਸਟਰ ਨੇ, ਕੌਣ ਹੈ ਤੁਹਾਡੇ?
ਮੈਨੂੰ ਕਰਨ ਜੀ ਜਿਉਂਦੇ ਸਾੜਨ ਦੀਆਂ ਗੱਲਾਂ ਹੋ ਰਹੀਆਂ, ਮੈਨੂੰ ਜਿਉਂਦੇ ਸਾੜਨ ਦੀਆਂ ਗੱਲਾਂ ਹੋ ਰਹੀਆਂ, ਠੀਕ ਹੈ। ਤੁਸੀਂ ਕਮਾਲ ਦੀ ਗੱਲ ਇਹ ਦੇਖੋ ਵੀ 2023 ਚ ਮੇਰੇ ਖਿਲਾਫ ਪ੍ਰੋਪਰ ਸ਼ੜਯੰਤਰ ਰਚ ਕੇ, ਮਤਲਬ ਮੈਂ ਅਪ੍ਰੈਲ ਮਈ ਚ, ਮਤਲਬ ਜਨਵਰੀ ਤੋਂ ਲਿਖਣ ਲੱਗਿਆ ਸੀ, ਮਈ ਤੱਕ ਇਹ ਚੀਜ਼ਾਂ ਔਨ ਰਿਕਾਰਡ ਨੇ। ਸਰਕਾਰ ਨੂੰ, ਪੁਲਿਸ ਨੂੰ ਮੈਂ ਲਿਖਤੀ ਚੀਜ਼ਾਂ ਦਿੱਤੀਆਂ ਵੀ ਮੇਰੇ ਨਾਲ ਆ ਸ਼ੜਯੰਤਰ ਰਚਿਆ ਜਾ ਰਿਹਾ।
ਕੌਣ ਰਚ ਰਿਹਾ ਛੜਿਆ?
ਇਹ ਸਰਕਾਰ ਦੇ ਕਹੇ ਤੇ ਪੁਲਿਸ ਦੇ ਅਧਿਕਾਰੀ ਰਚ ਰਹੇ ਸੀ ਜੀ। ਸਾਡੇ ਖਿਲਾਫ ਸ਼ੜਯੰਤਰ ਰਚਿਆ ਗਿਆ, ਮੇਰੀ ਸਿਰਫ ਸਿਕਿਉਰਿਟੀ ਵਾਪਸ ਲੈ ਲਈ। ਸਿਕਿਉਰਿਟੀ ਜਦੋਂ ਵਾਪਸ ਲੈ ਲਈ, ਮੇਰੀ ਫੇਰ ਰੇਕੀ ਹੋ ਗਈ। ਉਸ ਤੋਂ ਬਾਅਦ ਮੈਨੂੰ ਸਤੰਬਰ 'ਚ ਫੇਰ ਸਿਕਿਉਰਿਟੀ ਦਿੱਤੀ। ਉਸ ਤੋਂ ਬਾਅਦ ਦੇਖੋ ਹੁਣ ਜਦੋਂ ਮੇਰੇ ਤੇ ਮਈ 2025 ਦੇ ਵਿੱਚ ਅਸੀਂ ਲਿਖਤੀ ਦਿੱਤਾ, ਐਸਐਸਪੀ ਨੂੰ ਮਿਲੇ, ਸਾਰਾ ਕੁਝ ਕੀਤਾ, ਮੈਨੂੰ ਸਿਕਿਉਰਿਟੀ ਨਹੀਂ ਦਿੱਤੀ, ਠੀਕ ਹੈ। 16 ਜੂਨ ਨੂੰ ਮੇਰੇ ਤੇ ਅਟੈਕ ਹੋ ਜਾਂਦਾ। ਚਲੋ ਮੇਰਾ ਹਮਸ਼ਕਲ ਸੀ, ਮੇਰੇ ਤੋਂ 50 ਮੀਟਰ ਦੀ ਦੂਰੀ ਤੇ, ਮਤਲਬ ਮੈਂ ਉਹ ਗੇਟ 'ਚ ਖੜਾ, 50 ਮੀਟਰ ਦੂਰੀ ਤੇ ਮੇਰੇ ਹਮਸ਼ਕਲ ਦੇ ਉੱਤੇ ਅਟੈਕ ਹੋ ਗਿਆ, ਠੀਕ ਹੈ। ਇਹ ਚੀਜ਼ਾਂ ਦੇ ਐਵੀਡੈਂਸ ਪੁਲਿਸ ਨੂੰ ਮਿਲੇ, ਸਾਨੂੰ ਨਹੀਂ ਦੱਸਿਆ। ਤੁਸੀਂ ਦੇਖੋ 16 ਨੂੰ ਅਟੈਕ ਹੋਇਆ, ਮੈਨੂੰ ਤਾਂ 18 ਨੂੰ ਸ਼ਾਮ ਨੂੰ ਦੱਸਿਆ ਪੁਲਿਸ ਨੇ, ਠੀਕ ਹੈ। ਜਦੋਂ ਬੰਦਿਆਂ ਨੂੰ ਇੰਟਰੋਗੇਟ ਕੀਤਾ, ਉਹਨਾਂ ਬੰਦਿਆਂ ਕੋਲੋਂ ਮੇਰੀਆਂ ਕੋਰਟ ਕੰਪਲੈਕਸ ਦੀਆਂ ਫੋਟੋਆਂ, ਮੇਰੀਆਂ ਗੱਡੀ ਦੀਆਂ ਫੋਟੋਆਂ, ਮੇਰੀਆਂ ਤਸਵੀਰਾਂ ਜਦੋਂ ਮਿਲ ਗਈਆਂ, ਮੇਰੇ ਘਰ ਦੀਆਂ ਤਸਵੀਰਾਂ ਮਿਲ ਗਈਆਂ, ਇਹਨਾਂ ਨੇ ਮੈਨੂੰ ਦੱਸਿਆ, ਮੈਨੂੰ ਸਿਕਿਉਰਿਟੀ ਦਿੱਤੀ। ਪਰ ਅੱਜ ਤੱਕ ਜਿਹੜਾ ਐਡਾ ਦੇਖੋ, ਇੱਕ ਹੁੰਦਾ ਗੱਲ ਹਨੇਰੇ 'ਚ ਹੈ, ਇੱਕ ਬੰਦਾ ਲਿਖ ਕੇ ਦੇ ਰਿਹਾ ਵੀ ਮੇਰੇ ਖਿਲਾਫ ਸ਼ੜਯੰਤਰ ਰਚਿਆ ਜਾ ਰਿਹਾ, ਮੇਰੀ ਸੁਰੱਖਿਆ ਵਾਪਸ ਲੈਣ ਲਈ ਜਾਂ ਮੈਨੂੰ ਉਲਝਾਇਆ ਜਾ ਰਿਹਾ, ਇਹਦੇ ਵਿੱਚ ਆਹ ਆਹ ਅਫਸਰ ਇਨਵੋਲਵ ਨੇ।
ਕੀ ਹਿੰਦੂ ਲੀਡਰ ਪੰਜਾਬ 'ਚ ਸੇਫ ਹੈ ਤੁਹਾਨੂੰ ਲੱਗਦਾ?
ਪੰਜਾਬ 'ਚ ਹਿੰਦੂ ਹੋਣਾ ਗੁਨਾਹ ਹੈ ਜੀ।
ਤੇ ਮੁਲਕ ਦੇ ਵਿੱਚ?
ਹਾਂਜੀ, ਪੰਜਾਬ 'ਚ ਹਿੰਦੂ ਹੋਣਾ ਗੁਨਾਹ।
ਮੁਲਕ 'ਚ ਸੇਫ ਹੈ ਹਿੰਦੂ?
ਮੁਲਕ 'ਚ ਹਿੰਦੂ ਸੇਫ ਹੈ, ਮੁਲਕ 'ਚ ਬਹੁਤ ਉਹ ਹੈ, ਪਰ ਜਿੱਥੇ ਜਿੱਥੇ ਤੁਸੀਂ ਦੇਖੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤ੍ਰਿਣਮੂਲ ਕਾਂਗਰਸ ਵਰਗੀਆਂ ਸਰਕਾਰਾਂ ਨੇ, ਉੱਥੇ ਦੇਖੋ ਜੇ ਨਹੀਂ ਹਿੰਦੂਆਂ ਦਾ ਘਾਣ ਹੋ ਰਿਹਾ। ਕੀ ਤੁਸੀਂ ਬੰਗਾਲ 'ਚ ਜੋ ਹਿੰਦੂਆਂ ਨਾਲ ਹੋ ਰਿਹਾ ਇਸ ਚੀਜ਼ ਨੂੰ ਡਿਨਾਈ ਕਰ ਸਕਦੇ ਹੋ? ਕੀ ਬੰਗਾਲ 'ਚ ਹਿੰਦੂਆਂ ਦਾ ਘਾਣ ਨਹੀਂ ਹੋਇਆ?
ਹਿੰਦੂ ਖਤਰੇ 'ਚ ਹੈ?
ਹਾਂਜੀ, ਹਿੰਦੂ ਖਤਰੇ 'ਚ ਹੈ।
ਮੋਦੀ, ਮਤਲਬ ਮੋਦੀ ਸਰਕਾਰ 'ਚ ਹਿੰਦੂ ਉਮੀਦ ਦੇਖਦਾ?
ਬੰਗਾਲ ਜਦੋਂ ਸਟੇਟ ਦੇ ਵਿੱਚ ਸੈਂਟਰ ਆਪਦੀ ਸਖਤੀ ਕਰਦੀ ਹੈ, ਜਦੋਂ ਸੈਂਟਰ ਸਟੇਟ ਦੇ ਮਸਲਿਆਂ ਵਿੱਚ ਇੰਟਰਫੇਅਰ ਕਰਨ ਦੀ ਕੋਸ਼ਿਸ਼ ਕਰਦੀ ਹੈ, ਉਦੋਂ ਅਸੀਂ ਕਹਿੰਦੇ ਹਾਂ ਸਟੇਟ ਦੇ ਅਧਿਕਾਰ ਦਬਾਏ ਜਾ ਰਹੇ ਆ।
ਸੈਂਟਰ ਦੇ ਕੋਲੇ ਦੇਖੋ ਇੱਕ ਪਾਲਿਸੀ ਹੈ, ਸੈਂਟਰ ਜਦੋਂ ਦੇਖਦਾ ਵੀ ਯਾਰ ਆਹ ਸਟੇਟ ਦੇ ਹਾਲਾਤ ਖਰਾਬ ਹੈ, ਉੱਥੇ ਉਹ ਸਖਤੀ ਕਰੂਗਾ, ਜਾਂ ਉੱਥੇ ਉਹਦੇ ਕੋਲੇ ਹੁੰਦਾ ਵੀ ਯਾਰ ਇੱਥੇ ਸਿਸਟਮ ਸੁਧਾਰਿਆ ਜਾਵੇ, ਉਹ ਨੋਟਿਸ ਕੱਢੂ ਡੀਜੀਪੀ ਨੂੰ, ਚੀਫ ਸੈਕਟਰੀ ਨੂੰ, ਉਹਨਾਂ ਤੋਂ ਰਿਪੋਰਟ ਤਲਬ ਕਰੂਗਾ, ਠੀਕ ਹੈ। ਉਹਨੂੰ ਅਸੀਂ ਕਹਿੰਦੇ ਹਾਂ ਪੰਜਾਬ ਦੇ ਅਧਿਕਾਰਾਂ ਦੇ ਉੱਤੇ ਹਮਲਾ, ਬੰਗਾਲ ਦੇ ਅਧਿਕਾਰਾਂ ਦੇ ਉੱਤੇ ਹਮਲਾ, ਠੀਕ ਹੈ ਜੀ। ਤੁਸੀਂ ਦੇਖੋ, ਅੱਜ ਪੰਜਾਬੀਆਂ ਨੂੰ ਰਲ ਕੇ ਲੜਾਈ ਲੜਨ ਦੀ ਲੋੜ ਹੈ, ਠੀਕ ਹੈ। ਅੱਜ ਰਲ ਕੇ ਲੜਾਈ ਲੜਨ ਦੀ ਕਿਵੇਂ ਲੋੜ ਹੈ? ਜੇ ਪੰਜਾਬ ਦਾ ਨੁਕਸਾਨ ਹੋ ਰਿਹਾ, ਜੇ ਬੰਗਾਲ ਦਾ ਨੁਕਸਾਨ ਹੋ ਰਿਹਾ, ਬੇਸਿਕਲੀ ਜਿਹੜੀ ਇਹ ਪੋਲਿਟਿਕਸ ਹੈ, ਨੁਕਸਾਨ ਚਾਹੇ ਇੱਕ ਦਾ ਹੁੰਦਾ, ਬਰਬਾਦੀ ਸਟੇਟ ਦੀ ਹੁੰਦੀ ਹੈ। ਜੇ ਅੱਤਵਾਦ ਦੇ ਕਾਲੇ ਦੌਰ ਦੇ ਵਿੱਚ ਜਿਹੜਾ ਕੁਝ ਪੰਜਾਬ 'ਚ ਹੋਇਆ, ਉਹਦਾ ਸੰਤਾਪ ਕਿਹਨੇ ਹੰਢਾਇਆ? ਉਹਦਾ ਸੰਤਾਪ ਨਾ ਇਕੱਲੇ ਹਿੰਦੂ ਨੇ ਜਾਂ ਸਿੱਖ ਨੇ ਨਹੀਂ ਹੰਢਾਇਆ, ਉਹਦਾ ਸੰਤਾਪ ਪੰਜਾਬ ਨੇ ਹੰਢਾਇਆ। ਉਹਦਾ ਸੰਤਾਪ 40 ਸਾਲਾਂ ਤੋਂ ਅਸੀਂ ਹੰਢਾ ਰਹੇ ਹਾਂ। ਅੱਜ ਪੰਜਾਬ ਦੇ ਵਿੱਚ ਅੱਜ ਵੀ ਕੋਈ ਵੱਡਾ ਪ੍ਰੋਜੈਕਟ ਲਿਆਉਣ ਤੋਂ ਡਰਦੇ ਆ ਲੋਕ, ਜਿਹੜੀ ਬਿਜ਼ਨਸਮੈਨ ਹੈ। ਅੱਜ ਪੰਜਾਬ ਦੇ ਵਿੱਚ ਕੋਈ ਅੱਛਾ ਪ੍ਰੋਜੈਕਟ ਕਿਉਂ ਨਹੀਂ ਆ ਰਿਹਾ? ਜਦੋਂ ਪੰਜਾਬ ਦੇ ਹਾਲਾਤ ਸੁਧਰਨ ਲੱਗਦੇ ਆ, ਉਦੋਂ ਕੋਈ ਨਾ ਕੋਈ ਅੰਮ੍ਰਿਤਪਾਲ ਵਰਗਾ ਪੈਦਾ ਹੋ ਜਾਂਦਾ। ਕੌਣ ਪੈਦਾ ਕਰਦਾ ਇਹ?
ਤੁਹਾਨੂੰ ਕੀ ਲੱਗਦਾ ਕਿ ਅੰਮ੍ਰਿਤਪਾਲ ਵਰਗਾ ਕੌਣ ਪੈਦਾ ਕਰਦਾ?
ਮੈਂ ਕਹਿੰਦਾ ਏਜੰਸੀਆਂ ਦੀਆਂ ਖੇਡਾਂ ਇਹ।
ਏਜੰਸੀਆਂ ਮੁਲਕ ਦੀਆਂ ਜਾਂ ਬਾਹਰਲੀਆਂ?
ਬਾਹਰਲੀਆਂ। ਦੇਖੋ, ਜੇ ਹਿੰਦੁਸਤਾਨ ਜਿਹੜੇ ਰਾਹ ਤੇ ਤੁਰਿਆ, ਹਿੰਦੁਸਤਾਨ ਜਿੰਨਾ ਮਤਲਬ ਡਿਵੈਲਪ ਹੋ ਰਿਹਾ, ਜਿੰਨਾ ਹਿੰਦੁਸਤਾਨ ਦੇ ਹਾਲਾਤ ਸੁਧਰ ਰਹੇ ਨੇ, ਉਹਦੇ ਵਿੱਚ ਮੇਨ ਮਤਲਬ ਕੀ ਚੀਜ਼ ਉਹ ਹੋਈ ਹੈ, ਉਹਦੇ ਵਿੱਚ ਉਹਨਾਂ ਨੂੰ ਲੱਗਦਾ ਵੀ ਡਿਸਟਰਬ ਜੇ ਕਰਨਾ। ਬਾਰਡਰ ਸਟੇਟ ਕਿਹੜੀ ਹੈ ਜੀ? ਪੰਜਾਬ। ਸਭ ਤੋਂ ਵੱਧ ਇਮੋਸ਼ਨਲ ਸਟੇਟ ਕਿਹੜੀ ਹੈ? ਪੰਜਾਬ। ਪੰਜਾਬ ਦੇ ਵਿੱਚ ਸਭ ਤੋਂ ਵੱਧ ਕਿਹੜੇ ਨਾਮ ਤੇ ਗੰਦ ਪਾਇਆ ਜਾ ਸਕਦਾ? ਖਾਲਿਸਤਾਨ ਦੇ ਨਾਮ ਤੇ, ਠੀਕ ਹੈ। ਖਾਲਿਸਤਾਨ ਦੇ ਨਾਮ ਤੇ ਗੰਦ ਪਾਉਣ ਨੂੰ ਦੀ ਜਦੋਂ ਸ਼ੁਰੂਆਤ ਕਰਦੇ ਆ, ਪੰਜਾਬ ਦੇ ਯੂਥ ਨੂੰ ਬਰਗਲਾ ਕੇ ਕਿੰਨੇ ਮਾਵਾਂ ਦੇ ਪੁੱਤ ਮਰਾਤੇ। ਅੰਮ੍ਰਿਤਪਾਲ ਵਰਗਾ ਆਉਂਦਾ, ਕਹਿੰਦਾ ਦੇਖਿਓ ਕਿਤੇ ਮੱਸਿਆ ਲੱਗਣੋਂ ਨਾ ਹਟ ਜੇ, ਠੀਕ ਹੈ। ਕਹਿੰਦਾ ਮੱਸਿਆ ਲੱਗਣੋਂ ਨਹੀਂ ਹਟਣੀ, ਠੀਕ ਹੈ। ਆਪਦੇ ਵੇਲੇ ਮੱਸਿਆ ਲੱਗਣੋਂ ਹਟ ਜਾਂਦੀ ਹੈ। ਇਹਦੇ ਵੇਲੇ ਤੁਸੀਂ ਦੇਖਿਆ ਸੀ ਆਪਦੇ ਇਹਦੇ ਵੇਲੇ ਕਿਵੇਂ ਵਿਲਾਪ ਹੋ ਰਿਹਾ, ਠੀਕ ਹੈ। ਕਿੰਨੇ ਮਾਵਾਂ ਦੇ ਪੁੱਤ ਅੰਦਰ ਦਵਾਏ ਆ, ਤੁਹਾਨੂੰ ਯਾਦ ਆ ਨਾ 2023 ਦੇ ਵਿੱਚ ਜਦੋਂ ਇਹਦੇ ਵਾਲਾ ਕਾਂਡ ਹੋਇਆ ਮਾਰਚ ਦੇ ਵਿੱਚ, ਕਿੰਨੇ ਮੁੰਡੇ ਚੱਕ ਕੇ ਅੰਦਰ ਦੇਤੇ ਸੀ। ਤੇ ਇੰਨਾ ਡਰ ਪਾ ਦਿੱਤਾ ਗਿਆ ਸੀ ਸਟੇਟ ਵੱਲੋਂ, ਲੋਕਾਂ ਨੇ ਆ ਕੇ ਆਪਦੇ ਪੁੱਤਾਂ ਦੀ ਪੈਰਵੀ ਨਹੀਂ ਕੀਤੀ।
ਕੱਲ ਅਸੀਂ
ਉਹਨਾਂ ਨੂੰ ਕਹਿਤਾ ਚੁੱਪ ਕਰ, ਆਪ ਹੀ ਬਾਹਰ ਆ ਜਾਊਗਾ, ਟਿਕ ਕੇ ਬਹਿ ਜਾਓ।
ਖਬਰ ਤੁਸੀਂ ਦੇਖੀ ਹੋਣੀ, ਸੱਜਣ ਕੁਮਾਰ ਬਰੀ ਹੋ ਗਏ।
ਐਜੀਟੇਸ਼ਨ ਨਹੀਂ ਹੋਣੀ। ਹਾਂਜੀ।
ਤਾਂ ਲੋਕ ਫਿਰ ਰੋ ਰਹੇ ਨੇ ਵੀ 84 ਜਿਨ੍ਹਾਂ ਨੇ ਹੰਡਾਇਆ, ਸੱਜਣ ਕੁਮਾਰ ਨੂੰ ਦੋਸ਼ੀ ਵਜੋਂ ਦੇਖਿਆ ਜਾ ਰਿਹਾ ਸੀਗਾ, ਬਰੀ ਹੋਣ ਤੋਂ ਬਾਅਦ ਕਹਿੰਦੇ ਕਿ ਸਿੱਖਾਂ ਨੂੰ ਜਸਟਿਸ ਨਹੀਂ ਹੈ ਜਾਂ ਜੋ।
ਦੇਖੋ, ਜਿਹੜਾ ਸਿੱਖਾਂ ਨਾਲ ਹੋਇਆ, ਟਾਇਰ ਪਾ ਪਾ ਸਾੜੇ ਗਏ, ਸਾੜੇ ਗਏ ਨਾ।
ਠੀਕ ਹੈ, ਜੋ ਕੁਛ ਨੰਗਾ ਨਾਚ ਦਿੱਲੀ ਦੇ ਵਿੱਚ ਹੋਇਆ, ਕਿਸੇ ਤੋਂ ਲੁਕਿਆ ਤਾਂ ਨਹੀਂ। ਠੀਕ ਹੈ, ਸਾਨੂੰ ਬੜੀ ਉਮੀਦ ਜਾਗੀ ਸੀ, ਕਹਿੰਦੇ ਜੀ ਸੱਜਣ ਕੁਮਾਰ ਜੀ ਨੂੰ ਦੋਸ਼ੀ ਠਹਿਰਾਤਾ, ਸੱਜਣ ਕੁਮਾਰ ਜੀ ਦੇ ਖਿਲਾਫ ਮਤਲਬ ਕਾਰਵਾਈਆਂ ਸ਼ੁਰੂ ਹੋ ਗਈਆਂ, ਪਰ ਕੋਰਟ 'ਚੋਂ ਜਾ ਕੇ ਬੰਦਾ ਬਰੀ ਹੋ ਗਿਆ। ਉਹਦੇ ਤੇ ਕੋਰਟ 'ਚ ਜਿਹੜਾ ਬਰੀ ਹੋ ਗਿਆ ਨਾ, ਉੱਥੇ ਹੁਣ ਤੁਸੀਂ ਟਿੱਪਣੀ ਕਰਨ ਜੋਗੇ ਰਹੇ, ਨਾ ਮੈਂ, ਨਾ ਕੋਈ ਸਰਕਾਰ ਦਾ ਅਹੁਦੇਦਾਰ। ਠੀਕ ਹੈ, ਗੱਲ ਕੀ ਹੈ, ਜਦੋਂ ਜਦੋਂ ਜਿਹੜਾ ਮਤਲਬ ਨਿਆਂ ਪ੍ਰਣਾਲੀ ਹੈ ਉਹਦੇ 'ਚ ਢਿੱਲ ਵਰਤੀ ਜਾਂਦੀ ਹੈ, ਜਿਵੇਂ ਜਿਵੇਂ ਇਹਨਾਂ ਚੀਜ਼ਾਂ 'ਚ ਡਿਲੇ ਹੁੰਦੀ ਹੈ, ਐਵੀਡੈਂਸ ਖਤਮ ਹੁੰਦੇ ਜਾਂਦੇ ਆ। ਅੱਜ ਇਹੀ ਹੋਇਆ ਨਾ ਵੀ ਉਹਦੇ ਖਿਲਾਫ ਕੋਈ ਐਵੀਡੈਂਸ ਨਹੀਂ ਮਿਲਿਆ, ਤਾਂ ਹੀ ਉਹ ਬਰੀ ਹੋਇਆ ਨਾ ਉਹ। ਪਰ ਇਹਦਾ ਦੋਸ਼ੀ ਕੌਣ ਹੈ? 40 ਸਾਲ ਇਹਨਾਂ ਇਨਵੈਸਟੀਗੇਸ਼ਨਾਂ ਨੂੰ ਕਿਹਨੇ ਡਿਲੇ ਕਰਵਾਇਆ? ਕਰਨ ਜੀ, ਅਸੀਂ ਕਹਿ ਦਈਏ ਅੱਜ ਉਹ ਬਰੀ ਹੋ ਗਿਆ, ਕੋਰਟ ਚੋਂ ਬਰੀ ਹੋ ਗਿਆ, ਕੋਰਟ ਨੇ ਤਾਂ ਜੇ ਬਰੀ ਕੀਤਾ ਸਬੂਤਾਂ ਦੀ ਘਾਟ ਤੇ ਕੀਤਾ ਹੋਊਗਾ। ਸਬੂਤ ਕਿਹਨੇ ਮਿਟਾਏ? ਸਬੂਤ ਕਿਹਨੇ ਨਹੀਂ ਇਕੱਠੇ ਕੀਤੇ? ਉਦੋਂ ਸਰਕਾਰਾਂ ਕਿਹਦੀਆਂ ਸੀ? ਇਹਦੇ ਪਿੱਛੇ ਦੋਸ਼ੀ ਕੌਣ ਹੈ? ਪਰ ਇਹਦੇ ਪਿੱਛੇ ਕੋਈ ਨਹੀਂ ਜਾਊਗਾ, ਇਹਦੇ ਪਿੱਛੇ ਕੋਈ ਜਾਣ ਨੂੰ ਤਿਆਰ ਨਹੀਂ।
ਆਖਰ 'ਚ ਕੀ ਕਹਿੰਦੇ ਹੋ ਤੁਸੀਂ? ਪੰਜਾਬੀ ਤੁਹਾਨੂੰ ਦੇਖ ਰਹੇ ਹੋਣ, ਕਿਉਂਕਿ ਇੱਕ ਧਰਨੇ ਦੇ ਵਿੱਚ ਅੱਜ ਤੁਸੀਂ ਸ਼ਾਮਲ ਹੋਏ ਹੋ, ਨਾਲ ਦੀ ਨਾਲ ਤੁਸੀਂ ਆਪਣੇ ਗਠਬੰਧਨ।
ਮੇਰੀ ਇੱਕ ਗੱਲ ਕਰਨ ਜੀ ਯਾਦ ਰੱਖਿਓ, ਭਗਵੰਤ ਮਾਨ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਤਾਬੂਤ ਦਾ ਇਹ ਧਰਨਾ ਆਖਰੀ ਕਿੱਲ ਸਾਬਤ ਹੋਊਗਾ। ਇਹ ਮੈਂ ਇਸ ਸਰਕਾਰ
ਤੁਹਾਨੂੰ ਲੱਗਦਾ ਭਗਵੰਤ ਸਰਕਾਰ ਦੇ ਪੁੱਠੇ ਦਿਨ ਅੱਜ ਤੋਂ ਸ਼ੁਰੂ ਨੇ?
ਉਹਦੇ ਪੁੱਠੇ ਦਿਨ ਪਹਿਲਾਂ ਤੋਂ ਸ਼ੁਰੂ ਹੋ ਚੁੱਕੇ ਆ, ਸਾਲ 6 ਮਹੀਨਿਆਂ ਤੋਂ ਹੀ, ਜਦੋਂ ਦੇ ਉਹਨੇ ਪੱਤਰਕਾਰਾਂ ਨਾਲ, ਆਮ ਲੋਕਾਂ ਨਾਲ ਪੰਗੇ ਲੈਣੇ ਸ਼ੁਰੂ ਕੀਤੇ ਆ। ਮੈਂ ਕਹਿ ਰਿਹਾ ਤੁਹਾਨੂੰ, ਉਹਦੇ ਤਾਬੂਤ ਦਾ ਇਹ ਆਖਰੀ ਕਿੱਲ ਸਾਬਤ ਹੋਊਗਾ ਇਹ ਧਰਨਾ।
ਬਹੁਤ ਬਹੁਤ ਧੰਨਵਾਦ। ਸੋ ਹਿੰਦੂ ਲੀਡਰ ਨੇ ਸੰਦੀਪ ਪਾਠਕ, ਪੱਤਰਕਾਰਾਂ ਦੇ ਨਾਲ ਜ਼ੁਬਾਨਬੰਦੀ ਜੋ ਪੰਜਾਬ ਦੇ ਵਿੱਚ ਹੋ ਰਿਹਾ ਉੱਤੇ ਟਿੱਪਣੀਆਂ ਕੀਤੀਆਂ, ਨਾਲ ਪੰਜਾਬ ਦੇ ਵਿੱਚ ਜੋ ਹਿੰਦੂਆਂ ਦੀ ਸਥਿਤੀ ਹੈ ਉਹਦੇ ਬਾਰੇ ਵੀ ਇਹਨਾਂ ਨੇ ਆਪਦਾ ਨਜ਼ਰੀਆ ਪੇਸ਼ ਕੀਤਾ। ਆਪਣੇ ਸਹਿਯੋਗੀ ਕਰਨਦੀਪ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ। ਅੱਜ ਬਠਿੰਡੇ ਵੱਡਾ ਇਕੱਠ ਪੱਤਰਕਾਰਾਂ ਦਾ, ਤਾਂ ਸਵੇਰ ਦਾ ਸਮਾਂ ਹੈ। ਮਨਿੰਦਰ ਬਾਈ ਸਾਡੇ ਨਾਲ। ਹੈਲੀਕਾਪਟਰ ਵਾਲੀ ਖਬਰ ਜਾਂ ਮੁੱਦਾ ਤੁਸੀਂ ਸਮਝ ਲਿਆ ਹੋਣਾ, ਲੇਕਿਨ ਉਸ ਤੋਂ ਬਾਅਦ ਲੋਕ ਆਵਾਜ਼ ਦਾ ਫੇਸਬੁੱਕ ਪੇਜ ਵੀ ਬੰਦ ਕਰ ਦਿੱਤਾ ਗਿਆ। ਬਾਈ, ਜ਼ਬਾਨਬੰਦੀ ਪੰਜਾਬ ਦੇ ਵਿੱਚ ਵੱਡਾ ਮਸਲਾ ਬਣ ਰਹੀ ਹੈ ਤੇ ਜ਼ਾਲਮ ਸਰਕਾਰ, ਜ਼ਾਲਮ ਭਗਵੰਤ ਮਾਨ ਲਗਾਤਾਰ ਜ਼ਬਾਨਬੰਦੀ ਤੇ ਪਹਿਲਾਂ ਹੱਕ 'ਚ ਬੋਲਦੇ ਹੁੰਦੇ ਸੀਗੇ, ਹੁਣ ਵਿਰੋਧ ਹੈ, ਆਪ ਹੀ ਜ਼ਬਾਨਬੰਦੀ ਕਰ ਰਹੇ ਨੇ। ਅੱਜ ਦਾ ਧਰਨਾ ਕਿਵੇਂ ਦੇਖਦੇ ਹੋ? ਵੱਡਾ ਇਕੱਠ ਹੋ ਰਿਹਾ।
ਬਿਲਕੁਲ ਕਰਨ, ਆਪਾਂ ਸਾਰਿਆਂ ਨੇ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਪਹਿਲਾਂ ਚੈਨਲ ਬੰਦ 2022 ਤੋਂ ਸ਼ੁਰੂ ਹੋਇਆ ਇਹ ਦੌਰ, ਕਿ ਅੱਜ ਤੱਕ ਕਿਸੇ ਸਰਕਾਰ ਮੌਕੇ ਦੇਖਿਆ ਨਹੀਂ। ਕੇਂਦਰ ਸਰਕਾਰ ਖਿਲਾਫ ਵੀ ਆਪਾਂ ਦਿੱਲੀ ਅੰਦੋਲਨ ਕਵਰ ਕੀਤਾ, ਕਿਸੇ ਦਾ ਪੇਜ ਬੰਦ ਨਹੀਂ ਹੋਇਆ ਸੀ, ਠੀਕ ਹੈ। ਨਾਲੇ ਹਾਲਾਂਕਿ ਲੋਕ ਕੀ ਕੀ ਬੋਲਦੇ ਹੁੰਦੇ ਸੀ, ਪਰ ਇਹ ਸਰਕਾਰ ਜਦੋਂ ਆਈ 2022 ਤੋਂ ਮਤਲਬ ਬੜੇ ਪੰਜਾਬ ਦੇ ਚੈਨਲ ਪੇਜ ਬੰਦ ਕੀਤੇ ਗਏ। ਉਸ ਤੋਂ ਬਾਅਦ ਪਰਚਾ ਪਾਇਆ ਗਿਆ ਸਾਡੇ ਤੇ, ਉਸ ਤੋਂ ਬਾਅਦ ਹੈਲੀਕਾਪਟਰ ਵਾਲਾ ਪਰਚਾ, ਤੇ ਹੁਣ ਜਿਹੜੀ ਹੈ ਪੇਜ ਬੰਦ ਕਰਨਾ। ਮਕਸਦ ਉਹੀ ਜ਼ਬਾਨਬੰਦੀ। ਤੇ ਜਿਹੜਾ ਅੱਜ ਦਾ ਇਹ ਇਕੱਠ ਹੈ, ਇਹ ਕੋਈ ਨਾ ਪਰਚੇ ਰੱਦ ਕਰਾਉਣ ਲਈ ਹੈ, ਨਾ ਕੋਈ ਸਾਡਾ ਪੇਜ ਬਹਾਲ ਲਈ ਹੈ। ਮਕਸਦ ਹੈ ਕਿ ਜਿਹੜੀ ਜ਼ਬਾਨਬੰਦੀ ਕੀਤੀ ਜਾ ਰਹੀ ਹੈ ਉਹਦੇ ਖਿਲਾਫ ਬੋਲਣ ਦਾ, ਜਿਹਨੂੰ ਲੈ ਕੇ ਮੈਨੂੰ ਨਹੀਂ ਲੱਗਦਾ ਕਿ ਦੇਸ਼ 'ਚ ਵੀ ਕਦੇ ਪੱਤਰਕਾਰਾਂ ਦਾ ਐਡਾ ਵੱਡਾ ਅੰਦੋਲਨ ਹੋਇਆ ਹੋਊ। ਹਾਲਾਂਕਿ ਪੱਤਰਕਾਰਾਂ ਦੇ ਨਾਲ ਜਨਤਕ ਜਥੇਬੰਦੀਆਂ ਨੇ, ਸਾਰੇ ਲੋਕ ਨੇ, ਪਰ ਇਸ ਤੋਂ ਪਹਿਲਾਂ ਪੱਤਰਕਾਰ ਬਾਈਕਾਟ ਕਰਦੇ ਰਹੇ ਆ, ਪੱਤਰਕਾਰ ਪੁਤਲੇ ਫੂਕਦੇ ਰਹੇ ਆ, ਪੱਤਰਕਾਰ ਮੰਗ ਪੱਤਰ ਦਿੰਦੇ ਰਹੇ ਆ, ਪਰ ਪੱਤਰਕਾਰ ਐਡੀ ਵੱਡੇ ਪੱਧਰ ਤੇ ਗਰਾਊਂਡ ਤੇ ਉਤਰ ਕੇ ਸਰ ਕਿਸੇ ਇਸ ਚੀਜ਼ ਜ਼ਬਾਨਬੰਦੀ ਦਾ ਵਿਰੋਧ ਕਰ ਰਹੇ ਹੋਣ, ਇਹ ਦੇਸ਼ ਪੱਧਰ ਤੇ ਨਹੀਂ, ਕਿਉਂਕਿ ਦੇਸ਼ ਪੱਧਰ ਤੇ ਕਈ ਪੱਤਰਕਾਰਾਂ ਦੀਆਂ ਹੱਤਿਆ ਵੀ ਹੋਈਆਂ, ਕਤਲ ਹੋਏ ਆ, ਮਾਰੇ ਗਏ ਆ, ਐਡੇ ਐਡੇ ਨਾਂ ਸੀਗੇ, ਪਰ ਜਦੋਂ ਉਹਨਾਂ ਤੇ ਕੋਈ ਹਮਲਾ ਹੁੰਦਾ ਸੀ ਕਦੇ ਕੋਈ ਅਜਿਹੀ ਐਜੀਟੇਸ਼ਨ ਨਹੀਂ ਹੋਈ ਸੀ। ਪਰ ਇਹ ਪੰਜਾਬ ਦੀ ਧਰਤੀ ਹੈ ਜਿਹਨੇ ਕਿਸਾਨੀ ਅੰਦੋਲਨ ਕੀਤਾ, ਜਿੱਥੇ ਸਾਡਾ ਬੜਾ ਵੱਡਾ ਇਤਿਹਾਸ ਹੈ, ਤੇ ਪੰਜਾਬ ਦੀ ਧਰਤੀ ਤੇ ਜੇ ਕੋਈ ਭੁਲੇਖਾ ਪਾਲ ਕੇ ਇਹ ਆਵੇ ਕਿ ਆਵਾਜ਼ ਬੰਦ ਹੋ ਜਾਊਗੀ, ਇਹ ਬੰਦ ਨਹੀਂ ਹੁੰਦੀ। ਇਹ ਤਾਂ ਜਦੋਂ ਅਸੀਂ ਪੁਰਾਣੇ ਸਾਡੇ ਇਤਿਹਾਸ ਪੜ੍ਹਦੇ ਹਾਂ, ਜਦੋਂ ਗਲਾਂ ਦੇ ਵਿੱਚ ਜਿਹੜੇ ਹਾਰ ਪਾਏ ਗਏ ਸੀ ਬੱਚਿਆਂ ਦੇ, ਉਦੋਂ ਵੀ ਲੋਕ ਬੋਲਦੇ ਰਹੇ ਆ। ਇਹ ਤਾਂ ਉਦੋਂ ਵੀ ਹੈ ਜਦੋਂ ਮਤਲਬ ਇਹ ਲੱਗਿਆ ਸੀ ਇੱਕ ਵਾਰ ਕਿ ਅਸੀਂ ਕੰਮ ਨਿਬੇੜ ਦਿੱਤਾ ਪੰਜਾਬ ਚੋਂ ਜਿਹੜਾ ਇੱਥੋਂ ਦੀ ਬਾਗੀ ਲੋਕਾਂ ਦਾ, ਸਿੱਖਾਂ ਦਾ, ਉਦੋਂ ਵੀ ਜਿਹੜੇ ਆ ਦੁਬਾਰਾ ਉੱਠ ਖੜੇ ਹੋ ਕੇ ਫਿਰ ਬੰਦਾ ਸਿੰਘ ਬਹਾਦਰ ਵਰਗੇ ਆ ਜਿਨ੍ਹਾਂ ਨੇ ਇੱਟ ਨਾਲ ਇੱਟ ਖੜਕਾ ਦਿੱਤੀ। ਸੋ ਇਹ ਭੁਲੇਖੇ ਕੱਢਣ ਵਾਸਤੇ ਇਹ ਇਕੱਠ ਹੈ ਤਾਂ ਕਿ ਸਰਕਾਰਾਂ ਨੂੰ ਪਤਾ ਲੱਗ ਸਕੇ, ਇਹ ਸਰਕਾਰ ਨੂੰ ਪਤਾ ਲੱਗ ਸਕੇ ਜਾਂ ਹੋਰ ਸਰਕਾਰਾਂ, ਆਉਣ ਵਾਲੀਆਂ ਸਰਕਾਰਾਂ ਨੂੰ ਵੀ ਇਹ ਪਤਾ ਲੱਗ ਸਕੇ ਕਿ ਪੰਜਾਬ 'ਚ ਇਹ ਚੀਜ਼ਾਂ ਨਹੀਂ ਚੱਲਣੀਆਂ।
ਅੱਜ ਦਾ ਧਰਨਾ ਫੇਲ ਕਰਾਉਣ ਦੇ ਲਈ ਵੀ ਸਰਕਾਰ ਬਹੁਤ ਜ਼ੋਰ ਮਾਰ ਰਹੀ ਹੈ। ਕੋਈ ਸੁਨੇਹੇ ਆਏ, ਕਈ ਬੰਦਿਆਂ ਨੂੰ ਡਰਾਇਆ ਵੀ ਜਾ ਰਿਹਾ।
ਜੀ ਬਿਲਕੁਲ, ਬੜੇ ਥਾਵਾਂ ਤੇ ਬੜੇ ਹੱਥਕੰਡੇ ਵਰਤ ਰਹੇ ਆ, ਬੜਾ ਕੁਝ ਕਰ ਰਹੀ ਹੈ ਸਰਕਾਰ, ਘਬਰਾਹਟ ਦੇ ਵਿੱਚ ਹੈ। ਹਾਲਾਂਕਿ ਸਰਕਾਰ ਜੇ ਚਾਹੁੰਦੀ ਇਹ ਮਸਲਾ ਏਡੇ ਵੱਡੇ ਧਰਨੇ ਤੇ ਪਹੁੰਚਦਾ ਹੀ ਨਹੀਂ ਸੀ, ਕਿਉਂਕਿ ਐਡਾ ਵੱਡੀ ਗੱਲ ਨਹੀਂ, ਸਾਡੀ ਕਿਹੜਾ ਕੋਈ ਸਰਕਾਰ ਨਾਲ ਪਰਸਨਲ, ਅਸੀਂ ਸਵਾਲ ਉਠਾਉਣੇ ਆ। ਤੁਸੀਂ ਪਰਚਾ ਦਰਜ ਕੀਤਾ, ਸਰਕਾਰ ਪਰਚਾ ਵਾਪਸ ਲੈ ਲੈਂਦੀ, ਚੈਨਲਾਂ ਵਾਲੇ ਪਾਸੇ ਨਾ ਪੈਂਦੀ। ਚੈਨਲ ਸਾਡਾ ਥੋੜ੍ਹੀ ਹੈ, ਪੇਜ ਸਾਡੇ ਤੇ ਮਾਰੀਆਂ, ਰਤਨਦੀਪ ਦੇ ਸਟ੍ਰਾਈਕਾਂ ਮਾਰੀਆਂ। ਫਿਰ ਤੁਸੀਂ ਦੇਖੋ ਜਗਬਾਣੀ ਜਿਹੜਾ ਅਦਾਰਾ ਹੈ ਪੰਜਾਬ ਕੇਸਰੀ ਜਗਬਾਣੀ, ਉਹਨਾਂ ਤੇ ਵੀ ਇੱਕ ਖਬਰ ਤੇ ਹੀ ਮਤਲਬ ਤੁਸੀਂ ਇਸ ਤਰੀਕੇ ਨਾਲ ਹੋ ਗਏ ਆ। ਮਤਲਬ ਅਸੀਂ ਨਹੀਂ ਕਹਿੰਦੇ ਸਾਡੇ ਉਹਨਾਂ ਨਾਲ ਵਿਚਾਰ ਮਿਲਣ ਨਾ ਮਿਲਣ ਕੀ ਹੈ, ਪਰ ਗੱਲ ਕਿਸੇ ਦੇ ਨਾਲ ਵੀ ਤੁਸੀਂ ਬਾਂਹ ਮਰੋੜ ਕੇ ਸਮਝੌਤੇ ਕਰੋ, ਇਹ ਕਿਸੇ ਗੱਲ 'ਚ ਵੀ ਨਹੀਂ ਢੁਕਦਾ।
ਲੱਗ ਰਿਹਾ ਵੀ ਪੰਜਾਬ ਤਾਨਾਸ਼ਾਹੀ ਵੱਲ ਜਾ ਰਿਹਾ।
ਤਾਨਾਸ਼ਾਹ ਬਣ ਚੁੱਕਿਆ ਇਸ ਇੱਕ ਹਿਸਾਬ ਨਾਲ। ਇੱਥੇ ਭਗਵੰਤ ਸਿੰਘ ਮਾਨ ਇਹ ਸੋਚਦੇ ਆ ਜਾਂ ਜਿਹੜੀ ਉਹਨਾਂ ਦੀ ਬਾਕੀ ਟੀਮ ਹੈ ਕਿ ਅਸੀਂ ਤਾਨਾਸ਼ਾਹ ਹੈ, ਜਿਹੜਾ ਕੋਈ ਖਿਲਾਫ ਬੋਲਦਾ ਹੈ, ਕੋਈ ਵਿਰੋਧੀ ਧਿਰ ਦਾ ਬੋਲਦਾ ਉਹਨੂੰ ਜਲੀਲ ਕੀਤਾ ਜਾਂਦਾ ਜਾਂ ਪਰਚੇ ਪਾਏ ਜਾਂਦੇ ਆ। ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਦੀ ਭਾਸ਼ਾ ਇਹ ਹੁੰਦੀ ਹੈ ਜਿਵੇਂ ਕੋਈ ਸੜਕ ਛਾਪ ਬੰਦੇ ਦੀ ਹੁੰਦੀ ਹੈ। ਸੋ ਲਗਾਤਾਰ ਜ਼ਬਾਨਬੰਦੀ ਵਾਲੇ ਪਾਸੇ ਨੂੰ ਪੰਜਾਬ ਵਧ ਰਿਹਾ। ਪਰ ਪੰਜਾਬ 'ਚ ਜਿਸ ਤਰੀਕੇ ਨਾਲ ਅੱਜ ਇਕੱਠ ਹੋਣਾ, ਜਿਸ ਤਰੀਕੇ ਨਾਲ ਸਾਨੂੰ ਰਿਸਪਾਂਸ ਮਿਲ ਰਿਹਾ, ਜਿਸ ਤਰੀਕੇ ਨਾਲ ਜਥੇਬੰਦੀਆਂ ਵੱਡੇ ਪੱਧਰ ਤੇ ਪਹੁੰਚ ਰਹੀਆਂ, ਹਰ ਇਨਸਾਫ ਪਸੰਦ ਬੰਦਾ ਇੱਥੇ ਪਹੁੰਚ ਰਿਹਾ, ਤਾਂ ਅੱਜ ਪੰਜਾਬ ਇਹ ਕਲੀਅਰ ਕਰ ਦੂਗਾ ਕਿ ਜ਼ਬਾਨਬੰਦੀ ਨਹੀਂ ਹੋ ਸਕਦੀ। ਤੁਸੀਂ ਇੱਕ ਦੇਖੋ, ਪੇਜ ਸਾਡਾ ਇੱਕ ਬੰਦ ਕੀਤਾ, ਅਸੀਂ ਦੁਬਾਰਾ ਚਲਾ ਲਿਆ, ਹੋਰ ਚਲਾ ਲਿਆ, ਲੋਕਾਂ ਨੇ ਉਹ ਖੜਾ ਕਰ ਦੇਣਾ। ਹੁਣ ਪੇਜਾਂ ਪੂਜਾਂ ਵਾਲੀਆਂ ਗੱਲਾਂ ਨਹੀਂ ਰਹੀਆਂ। ਜੇ ਸਰਕਾਰ ਦਾ ਭੁਲੇਖਾ ਹੋਵੇ ਚੈਨਲ ਬੰਦ ਕਰ ਦੇਣਗੇ ਜਾਂ ਚਲਾਉਣ ਵੀ ਨਾ ਦੇਣਗੇ, ਤਾਂ ਅਸੀਂ ਕੋਈ ਸਪੀਕਰ ਤੇ ਮਾਈਕ ਫੜ ਕੇ ਲੋਕਾਂ ਨੂੰ ਖਬਰਾਂ ਸੁਣਾਇਆ ਕਰਾਂਗੇ, ਜਾ ਕੇ ਗਲੀ ਗਲੀ ਮੁਹੱਲੇ ਮੁਹੱਲੇ ਜਾ ਕੇ ਸੁਣਾਇਆ ਕਰਾਂਗੇ। ਪਰ ਇਹ ਜ਼ਬਾਨਾਂ ਨਹੀਂ ਬੰਦ ਹੋਣੀਆਂ। ਇਹ ਜਿਹੜੀਆਂ ਜਿਸ ਤਰੀਕੇ ਨਾਲ ਸਰਕਾਰ ਚੱਲ ਰਹੀ ਹੈ, ਇਹ ਨਹੀਂ ਹੋਣਾ, ਇਹ ਪੋਸੀਬਲ ਹੀ ਨਹੀਂ ਹੈ।
ਤੁਹਾਨੂੰ ਵੈਸੇ ਖਰੀਦਣ ਦੀ ਕੋਸ਼ਿਸ਼ ਹੋਈ, ਪੈਸਿਆਂ ਦਾ ਆਫਰ ਆਇਆ ਕਦੀ ਮੰਤਰੀਆਂ ਦਾ?
ਨਹੀਂ, ਮੈਨੂੰ ਆਇਆ ਕੋਈ ਸਿੱਧਾ ਤਾਂ ਮੈਂ ਕਹਿ ਮੈਨੂੰ ਫਲਾਣੇ ਇੰਨੇ ਆਫਰ ਕਰਤੇ, ਇਹੋ ਜਿਹਾ ਆਫਰ ਨਹੀਂ।
ਸੰਪਰਕ ਕਰਦੇ ਰਹੇ ਆ ਇਹਨਾਂ ਦੇ ਅਧਿਕਾਰੀ ਮੀਡੀਆ ਦੇ, ਜਿਨ੍ਹਾਂ ਦੀ ਮੇਰੇ ਕੋਲ ਰਿਕਾਰਡਿੰਗਾਂ ਵੀ ਹੈ, ਮਤਲਬ ਕਿ ਆਪਾਂ ਬੈਠੀਏ, ਕਰੀਏ, ਗੱਲ ਕਰੀਏ। ਅਸੀਂ ਜਦੋਂ ਮਤਲਬ ਦੇਖੋ ਜਿਹੜੇ ਆਪਾਂ ਪਿੰਡ ਹੀ ਨਹੀਂ ਜਾਣਾ, ਉਹਦਾ ਰਾਹ ਪੁੱਛ ਕੇ ਵੀ ਕੀ ਲੈਣਾ, ਤੇ ਜਿੱਥੇ ਆਪਾਂ ਕਰਨਾ ਨਹੀਂ ਆਪਾਂ ਬਹਿ ਕੇ ਵੀ ਕੀ ਲੈਣਾ। ਮਤਲਬ ਜੇ ਤਾਂ ਹੋਵੇ ਆਪਾਂ ਕੋਈ ਸਮਝੌਤਾ ਕਰਨਾ, ਫਿਰ ਤਾਂ ਬੈਠੀਏ। ਪਰ ਜੇ ਮੈਂ ਐਂ ਸਿੱਧਾ ਕਹਾਂ ਮੈਨੂੰ ਐਂ ਕਹਤਾ ਵੀ 10 ਕਰੋੜ 5 ਕਰੋੜ ਜਾਓ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਬੈਠਣ ਦੀਆਂ ਗੱਲਾਂ ਜ਼ਰੂਰ ਵਾਰ-ਵਾਰ ਹੁੰਦੀਆਂ ਰਹੀਆਂ ਕਿ ਆਓ ਬੈਠੀਏ, ਗੱਲ ਕਰਾਈਏ। ਵਿਧਾਇਕਾਂ ਨੇ ਵੀ ਕਿਹਾ, ਕਈਆਂ ਨੇ ਕਿ ਗੱਲ ਕਰਾ ਦਿੰਦੇ ਆ, ਮੌਜ ਕਰੋਗੇ, ਕਿਉਂ ਇੱਧਰ ਫਿਰਦੇ ਆ, ਕੀ ਲੈਣਾ, ਇਹ ਤਾਂ ਐਂ ਚੱਲਦਾ ਰਹਿਣਾ, ਦੁਨੀਆ ਨੇ ਤਾਂ ਐਂ ਚੱਲਦੀ ਰਹਿਣਾ। ਇਸ ਤਰੀਕੇ ਨਾਲ ਬੜੀਆਂ ਜਿਹੜੀਆਂ ਗੱਲਾਂ ਕਰਦੇ ਰਹੇ ਆ।
ਪੰਜਾਬੀਆਂ ਨੂੰ ਵੈਸੇ ਤੁਸੀਂ ਗਰੰਟੀ ਦਿੰਦੇ ਹੋ, ਕਿਉਂਕਿ ਪੰਜਾਬੀਆਂ ਨੇ ਪਹਿਲਾਂ ਵੀ ਇੱਕ ਦੋ ਪੱਤਰਕਾਰਾਂ ਦੇ ਉੱਤੇ ਬੜਾ ਭਰੋਸਾ ਜਤਾਇਆ, ਅੱਜ ਉਹ ਪੱਤਰਕਾਰ ਸੁੰਨ ਸਮਾਧੀ ਦੇ ਵਿੱਚ ਨੇ, ਆਪਾਂ ਤਾਂ ਨਹੀਂ ਜਾਂਦੇ।
ਜੀ। ਮੈਂ ਜਿੰਨਾ ਚਿਰ ਪੱਤਰਕਾਰੀ ਕਰਦੇ ਓਨਾ ਚਿਰ ਤਾਂ ਨਹੀਂ ਜਾਂਦੇ। ਜੇ ਪੱਤਰਕਾਰੀ ਕਿਤੇ ਇਸ ਪੇਸ਼ੇ ਤੋਂ ਹੀ ਪਾਸੇ ਹੋ ਗਈ ਤਾਂ ਵੱਖਰੀ ਗੱਲ ਹੈ, ਪਰ ਜਿੰਨਾ ਚਿਰ ਹੱਥ 'ਚ ਮੈਕ ਹੈ ਓਨਾ ਚਿਰ ਗੱਲ ਲੋਕਾਂ ਦੀ ਹੋਊਗੀ ਕਿ ਸਰਕਾਰ ਜਿਹੜੀ ਮਰਜ਼ੀ ਹੋਵੇ, ਚਾਹੇ ਉਹ ਕਾਂਗਰਸ, ਅਸੀਂ ਕਾਂਗਰਸ ਦੀ ਸਰਕਾਰ ਤੋਂ ਪੱਤਰਕਾਰੀ ਸ਼ੁਰੂ ਕੀਤੀ ਹੈ, ਕਾਂਗਰਸ ਦੀ ਸਰਕਾਰ ਦੇ ਸਵਾਲ ਅੱਜ ਵੀ ਸਾਡੇ ਚੈਨਲ ਤੇ ਪਏ ਹੈ, ਠੀਕ ਹੈ। ਜਿਹੜੀ ਗਾਂਹ ਸਰਕਾਰ ਆਊਗੀ ਉਹਦੇ ਸਵਾਲ ਵੀ ਹੋਣਗੇ। ਜਦੋਂ ਤੱਕ ਪੱਤਰਕਾਰੀ ਕਰਦੇ ਹਾਂ ਉਦੋਂ ਤੱਕ ਲੋਕ ਪੱਖੀ ਕਰਾਂਗੇ। ਗਾਂਹ ਜਿਹੜਾ ਉਹ ਕੁਦਰਤ ਨੂੰ ਪਤਾ ਹੈ ਕਿ ਗਾਂਹ ਕਰਨੀ ਆ ਜਾਂ ਨਹੀਂ ਕਰਨੀ, ਕਿੰਨਾ ਸਮਾਂ ਕਰਨੀ ਹੈ, ਕਿੰਨਾ ਚਿਰ ਕਰਾਉਣੀ ਆ ਲੋਕਾਂ ਨੇ, ਕਿਉਂਕਿ ਲੋਕਾਂ ਦੇ ਸਹਿਯੋਗ ਦੀ ਤਾਂ ਸਾਨੂੰ ਪਲ ਪਲ ਤੇ ਲੋੜ ਹੈ। ਜਿੰਨਾ ਚਿਰ ਲੋਕ ਚਾਹਣਗੇ ਉਸ ਤਰੀਕੇ ਨਾਲ ਲੋਕ ਪੱਖੀ ਪੱਤਰਕਾਰੀ ਹੋਊ।
ਪਰ ਬਾਈ ਕਈ ਵਾਰੀ ਹੈਰਾਨੀ ਹੁੰਦੀ ਵੀ ਜਿਹੜੇ ਸਵਾਲ ਆਪਾਂ ਚੱਕ ਰਹੇ ਹਾਂ ਅੱਜ, ਤੁਸੀਂ ਚੱਕ ਰਹੇ ਹੋ, ਉਹੀ ਸਵਾਲ ਭਗਵੰਤ ਮਾਨ ਚੱਕਦੇ ਰਹੇ।
ਜਿਹੜੀਆਂ ਤੁਸੀਂ ਭਗਵੰਤ ਸਿੰਘ ਮਾਨ ਦੀ ਤਾਂ ਕਿਸੇ ਵਿਰੋਧੀ ਨੂੰ ਵਿਰੋਧ ਕਰਨ ਦੀ ਲੋੜ ਨਹੀਂ, ਕਿਸੇ ਮੀਡੀਆ ਨੂੰ ਸਵਾਲ ਕਰਨ ਦੀ, ਉਹਨਾਂ ਦੀਆਂ ਪੁਰਾਣੀਆਂ ਕਲਿੱਪਾਂ ਹੀ ਸੁਣਾ ਦਿਓ। ਜਿਹੜੀ ਚੀਜ਼ ਤੇ ਸਾਡਾ ਚੈਨਲ ਬੰਦ ਕੀਤਾ, ਤੁਸੀਂ ਭਗਵੰਤ ਮਾਨ ਛੱਡੋ, ਤੁਰੰਤ ਤਾਜ਼ਾ ਉਹਨਾਂ ਦੀ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਰਾਘਵ ਚੱਢਾ ਨੇ ਉਹ ਸੇਮ ਮੁੱਦਾ ਲੋਕ ਸਭਾ ਰਾਜ ਸਭਾ 'ਚ ਚੱਕਿਆ। ਉਹਨਾਂ ਨੇ ਉੱਥੇ ਇਹ ਗੱਲ ਕਹੀ ਹੈ ਕਿ ਕਾਪੀਰਾਈਟ ਜਿਹੜੀ ਇਹੀ ਹੈ, ਇਹਦੇ ਬਾਰੇ ਕੋਈ ਰੂਲ ਬਣਨ। ਬੰਦੇ ਇੰਨੀ ਮਿਹਨਤ ਕਰਕੇ ਚੈਨਲ ਖੜਾ ਕਰਦੇ ਆ, ਇੱਕ ਛੋਟਾ ਜਿਹਾ ਕੋਈ ਕਲਿੱਪ ਯੂਜ਼ ਕਰ ਲਿਆ, ਫੋਟੋ ਯੂਜ਼ ਕਰ ਲਈ, ਕਾਪੀਰਾਈਟ ਮਾਰ ਦਿੱਤਾ ਜਾਂਦਾ। ਆਮ ਆਦਮੀ ਪਾਰਟੀ ਪੰਜਾਬ 'ਚ ਕਾਪੀਰਾਈਟ ਮਾਰ ਰਹੀ ਹੈ। ਅੱਜ ਤੱਕ ਤੁਸੀਂ ਕਦੇ ਸੁਣਿਆ ਕਿ ਸਰਕਾਰਾਂ ਕਾਪੀਰਾਈਟ ਮਾਰ ਰਹੀਆਂ ਹੁਣ? ਮਤਲਬ ਪੋਲੀਟੀਕਲ ਪਾਰਟੀ ਆਮ ਆਦਮੀ ਪਾਰਟੀ ਦੀ ਸੱਤਾ ਹੈ ਪੰਜਾਬ 'ਚ, ਉਹ ਆਪਦੇ ਮੇਨ ਪੇਜ ਤੋਂ
ਸਾਡੇ ਟੈਕਸ ਤੋਂ, ਪੰਜਾਬ ਦੇ ਟੈਕਸ ਤੋਂ ਉਹ ਤਨਖਾਹਾਂ ਲੈਂਦੇ ਨੇ, ਸਰਕਾਰ ਚਲਾਉਂਦੇ ਨੇ, ਉਹਨਾਂ ਦਾ ਕੀ ਕਾਪੀਰਾਈਟ ਬਣ ਗਿਆ? ਉਹ ਤਾਂ ਪੰਜਾਬ ਦਾ ਜਾਂ ਤਾਂ ਪੰਜਾਬ ਦਾ ਲੀਡਰ ਨਹੀਂਗਾ।
ਜੀ ਬਿਲਕੁਲ। ਤੁਸੀਂ ਇਹੀ ਦੇਖੋ ਕਰਨ ਬਾਈ, ਤੁਸੀਂ ਪੰਜਾਬ 'ਚ ਅੱਜ ਕੋਈ ਵੀ ਰੈਲੀ ਆਮ ਆਦਮੀ ਪਾਰਟੀ ਦੀ ਹੁੰਦੀ ਆ, ਉਹ ਆਮ ਆਦਮੀ ਪਾਰਟੀ ਦੀ ਰੈਲੀ ਨਾ ਹੋ ਕੇ ਉਹਨੂੰ ਸਰਕਾਰ ਦਾ ਇਵੈਂਟ ਬਣਾ ਕੇ ਪੇਸ਼ ਕੀਤਾ ਜਾਂਦਾ, ਕਿਉਂਕਿ ਬੱਸਾਂ ਵਰਤਣੀਆਂ, ਅਫਸਰ ਵਰਤਣੇ ਆ। ਜਦੋਂ ਸਾਰਾ ਇਵੈਂਟ ਹੀ ਸਰਕਾਰ ਦਾ, ਫਿਰ ਉਹਦੇ 'ਚ ਖਿੱਚੀ ਗਈ ਫੋਟੋ, ਉਹ 'ਚ ਵਰਤੀ ਗਈ ਮਸ਼ੀਨਰੀ, ਉਹ ਸਾਰੀ ਸਰਕਾਰ ਦੀ ਹੈ। ਸਰਕਾਰ ਕਿਹਦੇ ਪੈਸੇ ਤੇ ਚੱਲਦੀ ਹੈ? ਸਾਡੇ ਪੈਸੇ ਤੇ। ਤੇ ਇਹਦਾ ਮਤਲਬ ਉਹ ਕੰਟੈਂਟ ਹਰ ਪੰਜਾਬੀ ਦਾ, ਪਰ ਇਹਦੇ ਤੇ ਕਲੇਮ ਕੌਣ ਕਰ ਰਿਹਾ? ਇੱਕ ਉਹ ਪਾਰਟੀ ਜਿਹੜੀ ਨਾ ਉਹਦੇ ਜਿਹੜਾ ਉਲਟਾ ਪੰਜਾਬ ਸਰਕਾਰ ਦੇ ਪੈਸੇ ਤੇ ਆਪਦਾ ਕੰਟੈਂਟ ਵਰਤ ਰਹੀ ਹੈ। ਮਤਲਬ ਉਹ ਕਿਵੇਂ ਕਲੇਮ ਕਰ ਸਕਦੀ ਹੈ? ਇਹ ਤਾਂ ਮਤਲਬ ਇੱਥੇ ਕਾਨੂੰਨ ਹੈ ਨਹੀਂ, ਨਹੀਂ ਤਾਂ ਪਰਚਾ ਬਣਦਾ ਆਮ ਆਦਮੀ ਪਾਰਟੀ ਤੇ ਇਸ ਗੱਲ ਦਾ ਕਿ ਤੁਸੀਂ ਸਰਕਾਰ ਦੇ ਕੰਟੈਂਟ ਤੇ ਆਪਦਾ ਕਲੇਮ ਕਿਵੇਂ ਕਰ ਸਕਦੇ ਹੋ।
ਕੀ ਲੱਗ ਰਿਹਾ ਵੈਸੇ ਬਾਈ, ਕਈ ਵਾਰੀ ਮਤਲਬ ਫਿਕਰ ਹੁੰਦਾ ਪੰਜਾਬ ਕਿੱਧਰ ਨੂੰ ਜਾ ਰਿਹਾ?
ਬਿਲਕੁਲ, ਇਹ ਤਾਂ ਆਪਾਂ ਦੇਖੋ, ਆਪਾਂ ਸਾਰੇ ਹੀ ਇਸੇ ਕਰਕੇ ਹੁਣ ਜੇ ਹੈਲੀਕਾਪਟਰ ਬਾਰੇ ਪੁੱਛਿਆ ਤਾਂ ਹੈਲੀਕਾਪਟਰ ਉੱਡਣ ਨਾਲ ਇਕੱਲਾ ਮੇਰਾ ਥੋੜ੍ਹੀ ਨੁਕਸਾਨ ਹੈ ਜਾਂ ਮੈਨੂੰ ਕੋਈ ਫਰਕ ਥੋੜ੍ਹੀ ਪੈ ਰਿਹਾ। ਉਹ ਤਾਂ ਇਹੀ ਹੈ ਕਿ ਪੰਜਾਬ ਦੇ ਖਜ਼ਾਨੇ ਤੇ ਬੇਮਤਲਬਾ ਬੋਝ ਪੈ ਰਿਹਾ। ਆਪਾਂ ਵਾਰ-ਵਾਰ ਤੁਸੀਂ ਬੋਲਦੇ ਹੋ, ਅਸੀਂ ਬੋਲਦੇ ਹਾਂ, ਮਕਸਦ ਇਹ ਥੋੜ੍ਹੀ ਹੈਗਾ ਕਿ ਕੋਈ ਪਰਸਨਲ ਮਸਲੇ ਹੈ। ਗੱਲ ਤਾਂ ਇਹ ਹੈ ਕਿ ਜੇ ਜਿੱਥੇ ਪੰਜਾਬ ਦਾ ਨੁਕਸਾਨ ਹੁੰਦਾ ਹੈ, ਜਿੱਥੇ ਹੁਣ ਜੇ PRTC ਬੱਸਾਂ ਜਾਂਦੀਆਂ ਰੈਲੀ 'ਚ 1600 ਬੱਸਾਂ ਜਾਂਦੀਆਂ, ਕਰੋੜਾਂ ਰੁਪਏ ਦਾ ਪੰਜਾਬ ਦਾ ਜਿਹੜਾ ਪੈਸਾ ਉਹ ਐਂ ਲੱਗ ਜਾਂਦਾ, ਤੇ ਫਿਰ ਉਹਦੇ ਸਵਾਲ ਕਰਨਾ ਤਾਂ ਬਣਦਾ ਨਾ। ਜੇ ਅਸੀਂ ਨਾ ਸਵਾਲ ਕਰਾਂਗੇ, ਅਸੀਂ ਨਾ ਬੋਲਾਂਗੇ, ਸਾਡਾ ਪੈਸਾ ਖਤਮ ਹੋ ਰਿਹਾ, ਤੇ ਫਿਰ ਕੌਣ ਬੋਲੂ? ਕੋਈ ਬਾਹਰੋਂ ਆ ਕੇ ਬੋਲੂ? ਅਮਰੀਕਾ ਤੋਂ ਆ ਕੇ ਬੋਲਣਾ ਕਿਸੇ ਨੇ, ਜਾਂ ਕੋਈ ਯੂਪੀ ਬਿਹਾਰ ਤੋਂ ਆ ਕੇ ਬੋਲੂਗਾ ਕਿ ਤੁਹਾਡੇ ਪੰਜਾਬ ਦਾ ਇਹ ਨੁਕਸਾਨ ਹੋ ਰਿਹਾ? ਪੰਜਾਬ ਪਹਿਲਾਂ ਹੀ 4.5 ਲੱਖ ਕਰੋੜ ਦੇ ਨੇੜੇ ਕਰਜ਼ੇ 'ਚ ਪਹੁੰਚਣ ਵਾਲਾ ਹੈ। ਇਹ ਜਾਂਦੀ ਜਾਂਦੀ ਸਰਕਾਰ 5 ਲੱਖ ਟਪਾ ਜੂ, ਜਿਹੜੇ ਕਹਿੰਦੇ ਸੀਗੇ ਕਿ ਕਰਜ਼ਾ ਲਾਹਵਾਂਗੇ। ਸੋ ਹਰ ਪੰਜਾਬੀ ਨੂੰ ਚਿੰਤਾ ਕਰਨੀ ਚਾਹੀਦੀ ਹੈ, ਇਕੱਲੇ ਸਾਨੂੰ ਨਹੀਂ। ਅਸੀਂ ਤਾਂ ਚਲੋ ਇੱਕ ਮਾਧਿਅਮ ਹੈ, ਅਸੀਂ ਬੋਲਦੇ ਹਾਂ, ਲੋਕਾਂ ਦੀਆਂ ਗੱਲਾਂ ਲੈ ਕੇ ਆਉਂਦੇ ਹਾਂ, ਪਰ ਮੈਂ ਕਹਿੰਦਾ ਵੀ ਹਰ ਪੰਜਾਬੀ ਨੂੰ ਇਸ ਗੱਲ ਦੀ ਚਿੰਤਾ ਕਰਨੀ ਚਾਹੀਦੀ ਹੈ ਕਿ ਪੰਜਾਬ ਡੁੱਬ ਰਿਹਾ। ਇਹ ਮੈਂ ਕੱਲ੍ਹ ਇੱਕ ਮੁਲਾਜ਼ਮ ਕੋਲੇ ਬੈਠਾ, ਜਿਹੜਾ ਸਰਕਾਰੀ ਮੁਲਾਜ਼ਮ ਸੀ, ਉਹ ਕਹਿੰਦਾ ਵੀ ਸਾਨੂੰ ਤਾਂ ਹੁਣ ਆਏਂ ਆ ਵੀ ਫਟਾਫਟ ਰਿਟਾਇਰਮੈਂਟ ਲੈ ਲਈਏ, ਸਰਕਾਰ ਨੇ ਪਤਾ ਨਹੀਂ ਕਿੱਦੇ ਕਹਿਣਾ ਦਿਵਾਲਾ ਨਿਕਲ ਗਿਆ, ਜਿਹੜਾ ਸਾਡਾ 50-60 ਲੱਖ ਰੁਪਈਆ ਰਿਟਾਇਰਮੈਂਟ ਤੇ ਮਿਲਣਾ ਉਹ ਰੋਲੀ ਜਾਣਾ। ਇੱਥੋਂ ਤੱਕ ਡਰ ਹੋਇਆ ਪਿਆ ਅੱਜ ਪੰਜਾਬ ਦੇ ਵਿੱਚ। ਤੁਸੀਂ ਜਿਹੜੀਆਂ ਸਰਕਾਰ ਗੱਲਾਂ ਕਰਦੀ ਹੈ ਕਿ ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਬਹੁਤ ਬੁਰੇ ਹਾਲਾਤਾਂ 'ਚ ਹੈ ਪੰਜਾਬ ਤੇ ਲੋਕ ਵੀ ਇਹ ਗੱਲ ਨੂੰ ਸਮਝ ਚੁੱਕੇ ਹੈਗੇ।
ਅੱਜ ਵਾਲਾ ਧਰਨਾ ਪੂਰੇ ਪੰਜਾਬ ਦੀ ਅੱਖ ਆ ਬਠਿੰਡੇ ਦੇ ਉੱਤੇ ਵੀ ਪੱਤਰਕਾਰ ਅੱਜ ਕੀ ਐਲਾਨ ਕਰਦੇ ਆ, ਇਕੱਠ ਦੇ ਵਿੱਚ ਕੀ ਹੁੰਦਾ, ਸਰਕਾਰ ਦੀ ਵੀ ਨਿਗਾਹ, ਸਰਕਾਰ ਇਹਨੂੰ ਫੇਲ ਵੀ ਕਰਨਾ ਚਾਹੁੰਦੀ ਹੈ। ਪੰਜਾਬੀਆਂ ਨੂੰ ਕੀ ਕਹਿੰਦੇ ਹੋ ਜਿਹੜੇ ਤੁਹਾਨੂੰ ਦੇਖ ਰਹੇ?
ਬਿਲਕੁਲ ਜੀ, ਪੰਜਾਬੀਆਂ ਨੂੰ ਇਹੀ ਕਹਿਣੇ ਆ ਕਿ ਇਹ ਹਰ ਇੱਕ ਉਹ ਪੰਜਾਬੀ ਦੀ ਲੜਾਈ ਹੈ, ਠੀਕ ਹੈ। ਸਰਕਾਰ ਜੋ ਮਰਜ਼ੀ ਟਿੱਲ ਦਾ ਜ਼ੋਰ ਲਾ ਲੇ, ਪਰ ਅੱਜ ਪੰਜਾਬ ਦੇ ਲੋਕ ਇੱਥੇ ਆਉਣਗੇ, ਪੰਜਾਬ ਦੇ ਲੋਕ ਇਸ ਚੀਜ਼ ਦਾ ਜਵਾਬ ਦੇਣਗੇ, ਕਿਉਂਕਿ ਇਹ ਜਿਹੜਾ ਸਾਡੇ ਤੇ ਪਰਚਾ ਦਰਜ ਕੀਤਾ ਗਿਆ, ਸਾਡੇ ਨਾਲ ਜਿਹੜੇ 4 ਬੰਦੇ ਤਾਂ ਅਸੀਂ ਜਾਣਕਾਰ ਹੈ, 6 ਬੰਦੇ ਹੋਰ ਨੇ, ਉਹ ਹੋ ਸਕਦਾ ਕੋਈ ਆਈਡੀਆਂ ਵਾਲੇ ਹੋਣ, ਹੋ ਸਕਦਾ ਕੋਈ ਪੱਤਰਕਾਰ ਵੀ ਹੋਵੇ। ਬਸ ਉਹਦੇ ਰਾਹੀਂ ਸੁਨੇਹਾ ਇਹ ਦਿੱਤਾ ਗਿਆ ਕਿ ਜੇ ਤੁਸੀਂ ਫੇਸਬੁੱਕ ਤੇ ਕੋਈ ਕਮੈਂਟ ਵੀ ਪਾਤਾ ਸਰਕਾਰ ਖਿਲਾਫ, ਜੇ ਤੁਸੀਂ ਕੋਈ ਪੋਸਟ ਵੀ ਪਾਈ ਤਾਂ ਪਰਚੇ ਦਰਜ ਕਰਾਂਗੇ। ਇਹ ਸੁਨੇਹਾ ਪੂਰੇ ਪੰਜਾਬ ਨੂੰ ਹੈ, ਇਹ ਸੁਨੇਹਾ ਉਹਨਾਂ NRIਆਂ ਨੂੰ ਹੈ ਜਿਨ੍ਹਾਂ ਨੇ ਆ ਪਾਰਟੀ ਦੀ ਮਦਦ ਕੀਤੀ ਸੀ ਕਿ ਜੇ ਬਾਹਰ ਬੈਠੇ ਕੋਈ ਕਮੈਂਟ ਕਰੋਗੇ ਪਰਚਾ ਦੇ ਦਿਆਂਗੇ, ਮੁੜ ਕੇ ਆਉਣ ਜੋਗੇ ਨਹੀਂ ਰਹਿਣਾ। ਸੋ ਇਹ ਲੜਾਈ ਹਰ ਪੰਜਾਬੀ ਦੀ ਹੈ ਤੇ ਇਹਨੂੰ ਅੱਜ ਹਰ ਪੰਜਾਬੀ ਆਪਣੀ ਲੜਾਈ ਜਿਹੜਾ ਬਣ ਰਿਹਾ। ਸੋਸ਼ਲ ਮੀਡੀਆ ਤੇ ਤੁਸੀਂ ਦੇਖ ਰਹੇ ਹੋ ਪੂਰਾ ਮਾਹੌਲ ਜਿਹੜਾ ਇੱਕ ਬਣਿਆ ਹੋਇਆ, ਹਰ ਬੰਦਾ ਇਸ ਚੀਜ਼ ਨਾਲ ਜੁੜਿਆ ਹੋਇਆ। ਜਿਹੜੀਆਂ ਜਥੇਬੰਦੀਆਂ ਨੇ ਅੱਜ ਆਉਣਾ ਹੈ, ਉਹ ਜਥੇਬੰਦੀਆਂ ਦੇ ਵਿੱਚ ਵੀ ਇਹ ਉਤਸ਼ਾਹ ਹੈ ਕਿ ਇਸ ਤਰੀਕੇ ਨਾਲ ਨਹੀਂ ਹੋਣ ਦੇਣਾ ਅਸੀਂ। ਜਿਹਨੂੰ ਅਸੀਂ ਸੋਚਿਆ ਸੀ ਕਿ ਇਹ ਜਥੇਬੰਦੀ 1000 1500 ਬੰਦਾ ਲੈ ਕੇ, ਉਹ ਕਹਿੰਦੇ ਸੀ 3000 ਬੰਦਾ। ਜਿਹਨੂੰ ਸੋਚਿਆ ਸੀ ਕਿ 300-400 ਲੈ ਕੇ, ਉਹ ਕਹਿੰਦੇ 1500 ਬੰਦਾ। ਮਤਲਬ ਜੋ ਸੋਚ ਤੋਂ ਵੀ ਤਿੱਗਣਾ ਤਿੱਗਣਾ ਜਿਹੜੇ ਲੋਕ ਹੈ ਜਿਹੜੇ ਉਹ ਇੱਥੇ ਆ ਰਹੇ ਆ। ਸਾਡੇ ਤੇ ਇੱਕ ਹੋਰ ਦੇਖੋ ਕਿ ਜਿਹੜੀ ਕਿਸੇ ਨੇ ਕਿਸੇ ਚੀਜ਼ ਦੀ ਜ਼ਿੰਮੇਵਾਰੀ ਲੈ ਲਈ, ਕਿਸੇ ਨੇ ਕਿਸੇ ਚੀਜ਼ ਦੀ ਜ਼ਿੰਮੇਵਾਰੀ ਲੈ ਲਈ, ਕਿਉਂਕਿ ਅੰਦੋਲਨ ਲੋਕਾਂ ਦਾ ਸਾਂਝਾ। ਸੋ ਇਸ ਕਰਕੇ ਸਾਰਾ ਕੁਝ ਵੰਡ ਕੇ ਇਹ ਲੋਕ ਹੀ ਇਸ ਅੰਦੋਲਨ ਨੂੰ ਲੜਨ ਤੇ ਲੱਗੇ ਹੋਏ ਆ। ਤੇ ਅੱਜ ਅਸੀਂ ਇੱਥੋਂ ਇਹ ਵੀ ਗੱਲ ਦਾ ਸੁਨੇਹਾ ਦੇਣੇ ਆ ਕਿ ਪੰਜਾਬ ਦੇ ਵਿੱਚ ਇਹ ਅੰਦੋਲਨ ਇਹ ਸਿੱਧ ਕਰ ਦੂਗਾ ਕਿ ਪੰਜਾਬ ਦੀ ਆਵਾਜ਼ ਕਦੇ ਵੀ ਬੰਦ ਨਹੀਂ ਹੋ ਸਕਦੀ।
ਬਿਲਕੁਲ ਇਦਾਂ ਹੀ ਹੋਣਾ ਚਾਹੀਦਾ, ਹੋਏਗਾ ਵੀ। ਬਾਈ ਬਹੁਤ ਬਹੁਤ ਧੰਨਵਾਦ, ਤੁਸੀਂ ਗੱਲਬਾਤ ਕੀਤੀ, ਬੈਸਟ ਵਿਸ਼ੇਸ। ਸੋ ਅੱਜ ਸਾਰੇ ਪੱਤਰਕਾਰ ਭਰਾ ਅਸੀਂ ਇਕੱਠੇ ਹੋ ਕੇ ਬਠਿੰਡੇ ਪਹੁੰਚ ਗਏ ਹਾਂ। ਦੇਖੋ ਸਵੇਰ ਦਾ ਸਮਾਂ ਆ ਤੇ ਸਾਰਿਆਂ ਨੇ ਆਪਦੀ ਆਪਦੀ ਡਿਊਟੀ ਸਾਂਭ ਲਈ। ਮੁੱਦਾ ਇਹੀ ਹੈ ਕਿ ਜ਼ੁਬਾਨਬੰਦੀ ਪੰਜਾਬ 'ਚ ਨਹੀਂ ਹੋਣ ਦੇਣੀ, ਆਪਣੇ ਵਿਚਾਰ ਰੱਖਣ ਦੀ ਜਿਹੜੀ ਆਜ਼ਾਦੀ ਹੈ, ਜਿਸ ਆਜ਼ਾਦੀ ਦੇ ਲਈ ਇੰਨੀਆਂ ਸ਼ਹੀਦੀਆਂ, ਇੰਨੀਆਂ ਕੁਰਬਾਨੀਆਂ ਹੋਈਆਂ, ਉਸ ਆਜ਼ਾਦੀ ਦੇ ਸਤਿਕਾਰ ਨੂੰ ਕਾਇਮ ਰੱਖਣਾ ਹੈ। ਆਪਣੇ ਸਹਿਯੋਗੀ ਕਰਨਦੀਪ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।